ਆ ਤਾਂ ਤੇਰੇ ਹੱਥੋਂ ਹੀ ਖਾਣੀ ਐ ਤੇ ਨਹੀਂ ਨਹੀਂ ਫਿਰ ਅੱਜ ਕੋਈ ਨਾ ਕੋਈ ਕਾਰਨਾਮਾ ਮੈਂ ਕਰਕੇ ਦਿਖਾਉਂ ਤੈਨੂੰ, ਫੇਰ ਦੇਖੀ ਤੂੰ। ਤੂੰ ਹਾਂ,
ਲੈ ਕਰ ਲਾ, ਮੈਂ ਵੀ ਦੇਖਦੀ ਆਂ ਵੀ ਤੂੰ ਕੀ ਕਰਨ ਜੋਗਰਾਂਗਾ।
ਕੋਈ ਗੱਲ ਨਹੀਂ, ਫਿਰ ਜੇ ਇਹ ਗੱਲ ਹੈ ਤਾਂ ਤੈਨੂੰ ਫਿਰ ਪੰਜੀ ਦਾ ਪੌਣ ਦਿਖਾ ਕੇ ਹਟੂੰ।
ਦਿਖਾ ਲਾ, ਮੈਂ ਵੀ ਦੇਖਦੀ ਆਂ ਵੀ ਤੂੰ ਕਰ ਕੀ ਸਕਦਾ।
ਹਾਂ,
ਬੇ ਤੂੰ ਬੋਲਣ ਜੋਗਾ ਹੀ ਐ, ਬੋਲਣ ਜੋਗਾ ਹੀ ਐ, ਤੀਵੀਆਂ ਦਾ ਯਾਰ।
ਲੈ, ਹੁਣ ਲੋਹਾ ਗਰਮ ਆ, ਹੁਣ ਮਾਰਦੀ ਆਂ ਸੱਟ। ਜੇਠਾ।
ਉਹ ਕੀ ਗੱਲ ਹੈ ਭਰਜਾਈ?
ਲੈ, ਸਿੱਧਾ ਹੀ ਲੰਘ ਗਿਆ ਮੇਰੇ ਦਰ ਤੋਂ ਦੀ ਹੈਂ। ਮੈਂ ਤਾਂ ਤੈਨੂੰ ਐਂ ਪੁੱਛਦੀ ਸੀਗੀ ਵੀ ਰੋਟੀ ਤਾਂ ਤੂੰ ਰੱਜ ਕੇ ਖਾਇ ਆਇਆ ਘਰੇ, ਤੇ ਅੱਜ ਹੁਣ ਮੇਰੇ ਹੱਥ ਦੀ ਚਾਹ ਪੀ ਲੈ ਲੌਂਗ ਲੈਚੀ ਵਾਲੀ।
ਹਾਂ। ਹੂੰ। ਉਹ ਕਿਉਂ ਭਰਜਾਈ ਐਵੇਂ ਜ਼ਖਮਾਂ ਤੇ ਨੂਨ ਪਾਉਣੀ ਐ? ਕਿਉਂ ਜ਼ਖਮਾਂ ਤੇ ਨੂਨ ਪਾਉਣੀ ਐ? ਰਹਿਣ ਦੇ ਤੂੰ ਇਹਨਾਂ ਚਹੇਡਾਂ ਨੂੰ।
ਲੈ, ਮੈਂ ਦੱਸ ਕਿਹੜੀਆਂ ਚਹੇਡਾਂ ਕਰਤੀਆਂ?
ਹਾਂ।
ਉਹ ਮੈਂ ਤਾਂ ਤੈਨੂੰ ਚਾਹ ਹੀ ਕਹਿਣੀ ਆ ਵੀ ਮੇਰੇ ਹੱਥ ਦੀ ਚਾਹ ਪੀ ਲਾ, ਉਧਰ ਤੂੰ ਨਾਨ ਖਾਇ ਆਇਆ ਹੋਵੇਂਗਾ।
ਭਰਜਾਈ, ਜੇ ਤੇਰੇ ਹੱਥ ਤੇ ਚਾਹ ਪੀ ਲਈ, ਜੇ ਰੋਟੀ ਖਾ ਲਈ, ਫਿਰ ਹਿੰਡ ਨਹੀਂ ਨਾ ਉਹਦੀ ਭੰਨਣੀ। ਉਹ ਭਰਜਾਈ, ਮੈਨੂੰ ਤੇਰੀ ਚਾਹ ਦੀ ਲੋੜ ਨਹੀਂ, ਤੂੰ ਮੈਨੂੰ ਨਾ ਰਾਹ ਜਾਂਦੇ ਨੂੰ ਟੋਕਿਆ ਨਾ ਕਰ।
ਐ, ਜੇਠਾ, ਮੇਰੀ ਗੱਲ ਸੁਣ, ਜਿੱਦਾਂ ਤੂੰ ਉਹਦਾ ਜੇਠ ਆ, ਮੇਰਾ ਵੀ ਤਾਂ ਕੁਛ ਲੱਗਦਾਗਾ।
ਹਾਂ।
ਚੱਲ ਫਿਰ ਤੂੰ ਗਿਆ ਵੀ ਨਾ, ਨਾਲੇ ਅੰਦਰ ਹੀ ਬੈਠਾਗਾ, ਉਹ ਵੀ ਕਹਿ ਰਿਹਾ ਸੀਗਾ।
ਬਸ ਫੇਰ ਤਾਂ ਮੈਂ ਜਮੀ ਨਹੀਂ ਜਾਂਦਾ ਜੇ ਗਏ ਵੀ ਬੈਠਾ ਹੈ। ਨਾਲੇ ਮੈਨੂੰ ਲੋੜ ਵੀ ਕੀ, ਜੇ ਮੈਂ ਹਿੰਡ ਭੰਨਣੀ ਹੈ ਤਾਂ ਉਸੇ ਦੀ ਭੰਨਣੀ ਹੈ। ਤੂੰ ਕਹਿੰਦੀ ਨਾ ਵੀ ਰੋਟੀ ਖਾਧੀ ਨਹੀਂ, ਤੈਨੂੰ ਪਤਾ ਲੱਗ ਗਿਆ, ਹੁਣ ਮੈਂ ਹਿੰਡ ਭੰਨਣੀ ਹੈ, ਜਿਵੇਂ ਮਰਜ਼ੀ ਹੋ ਜੇ, ਮਰਨਾ ਮਨਜ਼ੂਰ, ਪਰ ਰੋਟੀ ਮੈਂ ਉਹਦੇ ਕੋਲ ਹੀ ਖਾਣੀ ਹੈ।
ਜੇਠਾ, ਉਧਰ ਤੂੰ ਹਿੰਡ ਭੰਨਣ ਨੂੰ ਫਿਰਦਾ, ਇੱਧਰ ਮੈਂ ਤੈਨੂੰ ਪਿਆਰ ਨਾਲ ਰੋਟੀ ਦੇ ਰਹੀ ਆ, ਤੂੰ ਮੇਰੇ ਹੱਥ ਦੀ ਨਹੀਂ ਖਾਂਦਾ। ਦੱਸ ਐਡਾ ਵੀ ਤੈਨੂੰ ਕੀ ਚਾਅ ਚੜਿਆ ਉਧਰ ਜਾਣ ਦਾ?
ਚਾਹ ਤਾਂ ਖੈਰ ਠੀਕ ਹੈ, ਜਿਹੜਾ ਪਿਆਰ ਤੂੰ ਕਰਦੀ ਹੈ ਨਾ, ਇਹ ਮੇਰੀਆਂ ਅ, ਗੱਲਾਂ ਤੋਂ ਦੂਰ ਦੀ ਗੱਲ ਹੈ, ਪਰ ਉਸ ਭਰਜਾਈ ਨਾਲ ਕੁਛ ਮੇਰੀਆਂ ਰਮਜਾਂ ਰਲਦੀਆਂ ਸੀ, ਭਾਵੇਂ ਅਸੀਂ ਲੜੀਏ ਚਾਹੇ ਬੋਲੀਏ, ਫੇਰ ਵੀ ਸਾਡਾ ਅੰਦਰੋਂ ਮਨ ਰਲੇ ਹੀ ਰਹਿੰਦਾ ਸੀ।
ਜੇਠਾ, ਤੂੰ ਮੇਰੇ ਨਾਲ ਵੀ ਰਲਾ ਲਾ ਰਮਜਾਨਾ। ਅ, ਮ,
ਭਰਜਾਈ ਤੂੰ ਛੋਟੀ ਐ, ਛੋਟੀ ਐ ਭਰਜਾਈ, ਮੈਨੂੰ ਲੋਕਾਂ ਦੀ ਸ਼ਰਮ ਮਾਰਦੀ ਐ। ਹਾਂ।
ਓਹੋ, ਭਰਜਾਈ ਤਾਂ ਭਰਜਾਈ ਹੀ ਹੁੰਦੀ ਆ।
ਹੈ ਤਾਂ ਭਰਜਾਈ, ਪਰ ਜਿਹੜੀਆਂ ਤੂੰ ਆਹ ਹਰਕਤਾਂ ਤੇ ਆਈ, ਇਹ ਮੇਥੋਂ ਬਰਦਾਸ਼ਤ ਨਹੀਂ ਹੋਣੀਆਂ।
ਚਲ ਠੀਕ ਆ ਜੇਠਾ, ਮਰਜ਼ੀ ਆ ਤੇਰੀ।
ਆਹ ਠੀਕ ਐ। ਆਹੋ, ਨਾਲੇ ਮਾੜਾ ਜਿਹਾ ਹੋਰ ਨਾ ਕਿਸੇ ਕੋਲੇ ਦੱਸੀ।
ਨਾ ਨਾ, ਮੈਨੂੰ ਕੀ ਲੋੜ ਆ ਦੱਸਣ ਦੀ।
ਹਾਂ।
ਇਹਨਾਂ ਦੇ ਢੋਲ ਤਾਂ ਸਾਰੇ ਆਂਢੀ ਗੁਆਂਢੀਆਂ ਨੂੰ ਪਤਾ ਵੀ ਕੀ ਵੱਜਦੇ ਨੇ, ਜਿਹੜੇ ਬਿਨਾਂ ਪੈਸਿਆਂ ਤੋਂ ਆਪਦੀ ਫਿਲਮ ਦਿਖਾਈ ਜਾਂਦੇ ਨੇ। ਲੈ, ਗੈਬੀ ਨੂੰ ਤਾਂ ਮੈਂ ਆ ਕੇ ਦੱਸੂਗੀ, ਪਹਿਲਾਂ ਤਾਂ ਮੈਂ ਉਹਦੀ ਵੱਡੀ ਦੀ ਮੂੰਹ ਦੀ ਭਾਫ ਲੈ ਕੇ ਆਉਣੀ ਆ ਵੀ ਉਹ ਕੀ ਕਹਿੰਦੀ ਆ।
ਨੀ ਮੇਰੀ ਮੂੰਗੋ, ਲੈ ਇਹਦੀ ਵੀ ਜੱਤ ਜੀ ਲਹਾਉਣ ਵਾਲੀ ਹੋ ਗਈ। ਕਹਿੰਦੇ ਉਹਨਾਂ ਨੂੰ ਭੈਣੇ ਜੱਤ ਲਾ ਕੇ ਜਾਓ ਇਹਦੀ। ਲੈ ਖਾ ਲੈ, ਖਾ ਲੈ, ਆ ਜਾ ਬੁੱਗੋ। ਹੇ ਹੇ ਬੁੱਗੋ, ਭੱਜਦੀ ਕਿਉਂ ਐ?
ਉਹ ਗੱਗੇ, ਉਹ ਗੱਗਿਆ,
ਉਹ ਕਿਉਂ ਬਾਈ,
ਉਹ ਕਿਵੇਂ ਆ? ਠੀਕ ਆ?
ਤੂੰ ਕਿਵੇਂ ਅੱਜ ਗੇੜਾ ਮਾਰ ਲਿਆ ਮੇਰੇ ਕੰਨੀ?
ਕਿਉਂ, ਉਹ ਮੈਂ ਨਹੀਂ ਆ ਸਕਦਾ ਤੇਰੇ ਘਰੇ? ਜੇ ਘਰੇ ਆ ਗਿਆ ਕੋਈ ਲੋੜਾ ਤਾਂ ਨਹੀਂ ਆ ਗਿਆ?
ਉਹ ਨਾ ਨਾ ਜੀ, ਸਦਕੇ ਆ ਯਾਰ, ਤੇਰਾ ਘਰ ਹੈ।
ਹੂੰ ਤਾਂ ਹੀ ਆਇਆ ਮੈਂ ਕਿਹਾ ਚੱਲ ਨਾਲ ਤਾਂ ਬਿਨ ਝੱਟ ਮਨ ਹੌਲਾ ਹੋ ਜੂ ਤੇ ਨਾਲੇ ਦੋ ਚਾਰ ਗੱਲਾਂ ਮਾਰ ਆਵਾਂਗੇ, ਇੰਨੇ ਵਕਤ ਲੰਘ ਜੂ।
ਹੂੰ ਤੂੰ ਮਨ ਵੀ ਹੌਲਾ ਕਰ ਤੇ ਗੱਲਾਂ ਵੀ ਕਰ।
ਹਾਂ, ਹੋਰ ਸੁਣਾ, ਠੀਕ ਠਾਕ ਹੈ?
ਵਧੀਆ, ਬਸ ਜਿਹੜਾ ਟਾਈਮ ਲੰਘੀ ਜਾਂਦਾ, ਐਨੇ ਨਾ ਬਿਜੀ ਜੇ ਰਹਿੰਦੇ ਇਹਨਾਂ 'ਚ।
ਹਾਂ ਉਹ ਭਰਾਵਾ ਮੈਂ ਤੈਨੂੰ ਦੱਸਾਂ, ਛੜੇ ਵਰਗੀ ਮੌਜ ਨਹੀਂ ਜੇ ਬਿਮਾਰ ਨਾ ਹੋਵੇ।
ਹੂੰ
ਬਸ ਗੱਲ ਇਹੀ ਹੈ ਵੀ ਹੁਣ ਰੋਟੀ ਟੁੱਕ ਕਰਨੀ ਬਹੁਤ ਔਖਾ ਮੈਂ।
ਰੋਟੀ ਕੰਨੀ ਤਾਂ ਫਿਰ ਮੈਂ ਵੀ ਔਖਾ ਯਾਰ, ਤੈਨੂੰ ਮੈਂ ਕਿਹਾ ਤਾਂ ਹੈਗਾ ਸੀ ਵੀ ਆਪਾਂ ਚੱਲਦੇ ਆਂ ਯੂਪੀ ਕੰਨੀਓ ਲਿਆਉਨੇ ਆ।
ਚੁੱਪੀ?
ਹੋਰ
ਉਹ ਮੈਂ ਤਾਂ ਕਦੇ ਹੰਡਿਆਇਆ ਚੌਂਕ ਨਹੀਂ ਟੱਪਿਆ, ਤੂੰ ਯੂਪੀ ਦੀ ਗੱਲ ਕਰਦਾ।
ਉਹ ਮੇਰੀ ਗੱਲ ਸੁਣ ਲੈ, ਪੰਜਾਹ ਹਜ਼ਾਰ ਰੁਪਇਆ ਕਰ ਤਿਆਰ, ਆਪਾਂ ਪਟੋਲਾ ਲੈ ਕੇ ਆਵਾਂਗੇ ਯੂਪੀ ਚੋਂ ਪਟੋਲਾ।
ਮੈਂ ਇੱਥੋਂ ਨਹੀਂ ਜਾਇਆ ਜਾਣਾ ਐਡੀ ਦੂਰ। ਹਾਂ ਅੱਛਾ,
ਇਹੋ ਜੀ ਆਪਣੇ ਪਿੰਡ ਦੇ ਵਿੱਚ ਨਹੀਂ ਹੈਗੀ।
ਪੰਜਾਹ ਹਜ਼ਾਰ ਰੁਪਈਆ?
ਹਾਂ
ਉਹ ਪੰਜਾਹ ਹਜ਼ਾਰ ਰੁਪਈਆ ਆੜਤੀਏ ਨੇ ਨਹੀਂ ਦੇਣਾ। ਗੱਲ ਕਰ ਇਹ ਜ਼ਰੂਰ ਹੈ ਵੀ ਪੰਜ ਕਿੱਲੇ ਜ਼ਮੀਨ ਹੈ ਜਿਹੜੀ, ਉਹਦੇ ਚੋਂ ਫਿਰ ਉਡਾ ਦਿੰਦੇ ਇੱਕ ਇੱਕ ਕਿੱਲਾ।
ਹੂੰ ਹੂੰ ਲੈ ਕਿੱਲੇ ਦਾ ਤਾਂ ਮੁੱਲ ਤੂੰ ਬਾਹਲਾ ਕਹਿੰਦਾ, ਕਿੱਲੇ ਦਾ ਤਾਂ ਬਾਈ ਲੱਖ ਦਾ ਮੁੱਲ ਹੁੰਦਾ, ਮੈਂ ਤੈਨੂੰ ਪੰਜਾਹ ਹਜ਼ਾਰ ਦਾ ਕਹੀ ਜਾਂਦਾ, ਆੜ੍ਹਤੀਆ ਪੰਜਾਹ ਹਜ਼ਾਰ ਤਾਂ ਦਊਗਾ ਹੀ।
ਹਾਂ ਹਾਂ ਬਸ ਚੱਲ ਠੀਕ ਆ ਫਿਰ, ਜਾਣੀ ਕਿ ਅੱਧੇ ਕਿੱਲੇ ਤੋਂ ਘੱਟ ਵਿਕ ਜੂ। ਹਾਂ ਅੱਛਾ
ਓ ਯਾਰ ਤੂੰ ਅੱਧਾ ਕਿੱਲਾ ਹੀ ਬਾਹਲਾ ਕਹਿਤਾ। ਹਾਂ ਉਹਦਾ ਕਨਾਲ ਤਾਂ ਵੀ ਵੱਧ ਗਿਆ ਨਾ, ਕਨਾਲ ਦੇ ਮੁੱਲ 'ਚ ਹੀ ਆ।
ਹੂੰ ਠੀਕ ਹੈ ਠੀਕ ਹੈ, ਚੱਲ ਫਿਰ ਤਾਂ ਦੇਖ ਲੈਂਦੇ ਆ, ਫਿਰ ਆਪਾਂ ਪੰਜਾਹ ਹਜ਼ਾਰ ਰੁਪਇਆ ਕਰ ਲੈਂਦੇ ਆ ਤੇ ਜ਼ਿੰਮੇਵਾਰੀ ਤੇਰੀ ਹੈ।
ਹਾਂ ਹਾਂ ਮੇਰੀ ਜ਼ਿੰਮੇਵਾਰੀ ਹੈ ਪੂਰਾ, ਐ ਗਾਡਰ ਲਿਆ ਕੇ ਦੂੰ ਗਾਡਰ, ਤੇਰੀਆਂ ਭਰਜਾਈਆਂ ਤਾਂ ਖੜ ਖੜ ਦੇਖਣਗੀਆਂ।
ਹਾਂ ਠੀਕ ਹੈ ਠੀਕ ਹੈ, ਕਿਤੇ ਐ ਨਾ ਹੋਵੇ ਵੀ ਆਪਦੀਆਂ ਬੱਕਰੀਆਂ ਵੇਚਣ ਗਿਆ ਕਿਤੇ ਮੈਨੂੰ ਵੀ ਵੇਚੀ ਆਵੇਂ ਉੱਥੇ।
ਉਹ ਯਾਰ ਮੇਰੇ ਤੇ ਤੈਨੂੰ ਯਕੀਨ ਨਹੀਂ ਬਾਈ ਯਾਰ,
ਯਕੀਨ ਤਾਂ ਐਵੇਂ ਬਾਹਰ ਜਾ ਕੇ ਬੰਦਾ ਬਦਲ ਜਾਂਦਾ।
ਮੈਂ ਨਹੀਂ ਬਦਲਦਾ, ਨਾਲੇ ਗੱਗਾ ਗੱਗਾ ਨਹੀਂ ਕਦੇ ਵਾਸਤੇ ਬਦਲਦਾ ਹੁੰਦਾ।
ਹੂੰ ਹੂੰ ਠੀਕ ਹੈ ਮਿੱਤਰਾ, ਗੱਲ ਤੈਨੂੰ ਮੈਂ ਦੱਸਾਂ, ਜੇ ਆਪਾਂ ਇਹ ਕੰਮ ਕਰ ਗਏ ਨਾ, ਬਸ ਦੋਨੇ ਭਰਜਾਈਆਂ ਦੀ ਹਿੰਡ ਫੁੱਟ ਜੂ।
ਹਾਂ
ਹਾਂ, ਉਹਨਾਂ ਦੀ ਅੜੀ ਭੰਨਣੀ ਹੈ ਬਸ।
ਬਸ ਅੜੀ ਤੂੰ ਭੰਨੀ ਲੈ ਉਹਨਾਂ ਦੀ,
ਫਿਰ ਆਪਾਂ ਨੂੰ ਕਰੀਏ ਹੀਲਾ।
ਕਰ ਹਿੱਲਾ ਕੋਈ।
ਬਸ ਠੀਕ ਹੈ, ਪੰਜਾਹ ਹਜ਼ਾਰ ਨਾਲ ਸਰਜੂ।
ਹਾਂ ਪੰਜਾਹ ਹਜ਼ਾਰ ਤਾਂ ਆਪਾਂ ਉਹਨਾਂ ਨੂੰ ਦੇਣਾ, ਦਸ ਹਜ਼ਾਰ ਉੱਤੇ ਲੈ ਚੱਲੀ ਆਪਣਾ ਖਰਚੇ ਬੱਚੇ ਦਾ।
ਹਾਂ ਅੱਛਾ ਅੱਛਾ, ਫਿਰ ਤਾਂ ਜਾਨੀ ਤੂੰ ਉਹੀ ਗੱਲ, ਫਿਰ ਲੱਖ ਰੁਪਇਆ ਲਵਾਏਗਾ।
ਹਾਂ ਉਹ ਯਾਰ ਜੇ ਲੱਖ ਚ ਆਉਂਦੀ ਹੈ ਫਿਰ ਕਿੱਲੇ ਵੀ ਪੰਜ ਨੇ।
ਓਏ ਮੈਂ ਤਾਂ ਮੈਂ ਤਾਂ ਕਦੇ ਪੰਜੀ ਨਹੀਂ ਕੱਢੀ, ਮੈਂ ਤਾਂ ਕਦੇ ਪੰਜੀ ਨਹੀਂ ਕੱਢੀ, ਤੂੰ ਐਡਾ ਵੱਡਾ ਭਾਰ ਜਾਣਾ ਚਕਾ, ਲੱਖ ਰੁਪਇਆ ਦਾ ਬਹੁਤ ਹੁੰਦਾ।
ਹਾਂ ਉਹ ਕਿੱਥੇ ਤੇਰੀਆਂ ਭਰਜਾਈਆਂ ਐਂ ਲੈ ਜਾਣਗੀਆਂ ਯਾਰ।
ਹਾਂ ਇਹ ਵੀ ਤਾਂ ਸੋਚੀਏ, ਕਿਆ ਬਾਤ, ਆਹ ਗੱਲ ਤੂੰ ਵਧੀਆ ਕੀਤੀ।
ਹਾਂ ਕਿੱਥੇ ਆਪਦਾ ਜਗਾੜ ਬਣਦਾ ਸਾਰਾ।
ਸਹੀ ਗੱਲ ਹੈ, ਸਹੀ ਗੱਲ ਹੈ।
ਬੱਚੇ ਤੈਨੂੰ ਡੈਡੀ ਡੈਡੀ ਕਿਹਾ ਕਰਨਗੇ, ਪਾਪਾ ਪਾਪਾ ਕਿਹਾ ਕਰਨਗੇ, ਪੋਤੇ ਪੋਤੀਆਂ ਵਾਲਾ ਹੋ ਜਾਏਗਾ ਤੂੰ।
ਉਹ ਚੱਲ ਆਪਣਾ ਤਾਂ, ਓਏ ਆਪਣਾ ਤਾਂ ਵਿਆਹ ਹੀ ਹੋ ਜੇ, ਉਹ ਤਾਂ ਗਾਹਾਂ ਦੀਆਂ ਗੱਲਾਂ ਨੇ।
ਗਾਹਾਂ ਦੀ ਕਿਉਂ ਵਿਆਹ ਵੀ ਹੋ, ਸਭ ਕੁਝ ਹੋਊਗਾ।
ਠੀਕ ਹੈ ਠੀਕ ਹੈ, ਚੱਲ ਠੀਕ ਹੈ, ਚੰਗਾ ਫਿਰ ਮੈਂ ਜਾਣਾ।
ਹਾਂ ਚੱਲ ਠੀਕ ਆ ਫਿਰ।
ਚਾਚੂ ਪਿਆਉਂਦਾ ਨਹੀਂ ਫਿਰ?
ਲੈ ਉਹ ਮੈਂ ਤਾਂ ਗੱਲਾਂ 'ਚ ਚਾਹ ਹੀ ਭੁੱਲ ਗਿਆ, ਆ ਜਾ ਧਰਦੇ ਆ।
ਚੱਲ ਉਹ ਕਾਹਨੂੰ, ਚੱਲ ਉਹ ਤਾਂ ਮੈਂ ਹੱਸਦਾ, ਰਹਿਣ ਦੇ, ਐਵੇਂ ਕਾਹਨੂੰ ਤੈਨੂੰ ਖੇਚਲਾ ਕਰਾਉਣੀ ਹੈ।
ਹਾਂ ਉਹ ਬੱਕਰੀ ਮੇਰੀ ਪਸਮੀ ਖੜੀ ਆ, ਉਹ ਦੇਖ ਦੋ ਥਾਣਾ ਗਾਡਰ ਵਰਗੇ ਹੋਏ ਖੜੇ ਨੇ, ਐ ਵੀ ਕੱਢ ਲੈ ਜੇ ਚੋ ਹੁਣ ਚੋਲੇ ਨੇ, ਆਪਾਂ ਚਾਹ ਧਰ ਲੈਨੇ ਆ।
ਅੱਛਾ ਚੱਲ ਤੇਰੀ ਸਲਾਹ ਫਿਰ ਬਣਾ ਲੈ ਦੋ ਪੁੱਠਾ।
ਹਾਂ ਚੱਲ ਆ ਜਾ ਬਹਿ ਜਾ।
ਚੱਲ ਆ ਆ ਜਾ ਚੱਲ।
ਨੀ ਭੈਣੇ ਘਰੇ ਆ? ਲੈ ਅੰਦਰ ਹੀ ਆ, ਦੇਖਦੀ ਆ।
ਇਹ ਕਿੱਧਰੋਂ ਆ ਗਈ? ਆ ਜਾ ਆ ਜਾ ਕਿਰਨਾ ਕਰੀ ਆ।
ਨੀ ਭੈਣੇ, ਹੋਰ ਦੱਸ ਕਿਵੇਂ ਆ, ਠੀਕ ਆ?
ਨੀ ਮੈਂ ਤਾਂ ਠੀਕ ਆ, ਤੂੰ ਅੱਜ ਕਿਵੇਂ ਸਾਡੇ ਘਰੇ?
ਲੈ ਕਿਉਂ, ਮੈਂ ਆ ਨਹੀਂ ਸਕਦੀ ਹੈਗੀ? ਹੈ
ਲੈ ਇੱਧਰ ਨੂੰ ਹੋ। ਸੁੱਖ ਤਾਂ ਹੈ?
ਨੀ ਸੁੱਖ ਹੀ ਆ, ਮੇਰਾ ਤਾਂ ਨਾ ਘਰੇ ਦਿਲ ਜਾ ਨਹੀਂ ਸੀ ਲੱਗਦਾ। ਮੈਂ ਤਾਂ ਕਿਹਾ, ਮੈਂ ਕਿਹਾ ਚੱਲ ਨਾਲ ਮੈਂ ਭੈਣ ਨੂੰ ਮਿਲ ਆਉਣੀ ਆ, ਉਹਦਾ ਹਾਲ ਚਾਲ ਪੁੱਛ ਆਉਣੀ ਆ। ਤੇ ਮੈਨੂੰ ਜੇਠ ਨਹੀਂ ਦੀਂਦਾ, ਅੰਦਰ ਹੀ ਆ?
ਐਂ ਕਹਿ ਨਾ ਵੀ ਜੇਠ ਨੂੰ ਮਿਲਣ ਆਈ ਆ।
ਨਹੀਂ ਨਾ ਨਾ, ਮੈਂ ਕਿਹੜਾ ਉੱਥੋਂ ਮੂੰਗੀ ਦਲਾਉਣੀ ਆਗੀ, ਮੈਨੂੰ ਕੀ ਲੋੜ ਆ ਉਹਨੂੰ ਮਿਲਣ ਦੀ, ਮੈਂ ਤਾਂ ਤੇਰੇ ਕੋਲ ਹੀ ਆਈ ਸੀ।
ਕੋਈ ਕੰਮ ਸੀ?
ਲੈ ਨਹੀਂ, ਜੇ ਕੋਈ ਕੰਮ ਹੁੰਦਾ ਬੰਦਾ ਤਾਂ ਆਉਂਦਾ ਹੁੰਦਾ ਹੈ। ਮੈਂ ਤਾਂ ਤੇਰੇ ਕੋਲੋਂ ਹੀ ਹਾਲ ਚਾਲ ਪੁੱਛਣ ਵਾਲੀ, ਮੈਂ ਕਿਹਾ ਕਿੰਨੇ ਦਿਨ ਹੋ ਗਏ ਮੈਂ ਤੇਰੇ ਕੋਲ ਆਈ ਨਹੀਂ ਸੀ।
ਨੀ ਭੈਣੇ, ਮੈਨੂੰ ਵੀ ਪਤਾ ਵੀ ਤੁਸੀਂ ਕਿਵੇਂ ਆਉਣੀ ਹੋ, ਊਂ ਤਾਂ ਤੁਹਾਨੂੰ ਕੋਈ ਕੰਮ ਨਹੀਂ ਪੈਂਦਾ। ਜਿੱਦੇ ਸਾਡੇ ਘਰੇ ਤੂੰ ਤੂੰ ਮੈਂ ਮੈਂ ਸੁਣ ਜਾਂਦੀ ਐ, ਉਹਦੀ ਤੁਹਾਡੇ ਕੰਨ ਖੜੇ ਹੋ ਜਾਂਦੇ ਆ ਤੇ ਉਦੋਂ ਹੀ ਤੈਨੂੰ ਕੰਮ ਪੈਂਦੇ ਨੇ। ਕਦੇ ਤੇਰੇ ਘਰੇ ਕੋਈ ਚੀਜ਼ ਮੁੱਕ ਜਾਂਦੀ ਆ, ਉਹ ਲੈਣ ਆ ਜਾਨੀ ਆ ਬਹਾਨੇ ਨਾਲ। ਨੀ ਭੈਣੇ, ਸਾਡੇ ਦੋਹਾਂ 'ਚ ਵੈਸੇ ਹੀ ਤੂੰ ਤੂੰ ਮੈਂ ਮੈਂ ਹੋਈ ਸੀ, ਸਾਡੇ 'ਚ ਫਰਕ ਕੋਈ ਨਹੀਂ।
ਨਹੀਂ ਨਹੀਂ, ਮੈਨੂੰ ਕੀ ਲੋੜ ਆ ਸੁਣਨ ਦੀ ਭਾਈ। ਮੈਂ ਤਾਂ ਉਹ ਤਾਈ ਕਹਿੰਦੀ ਸੀ, ਕਹਿੰਦੀ ਵੀ ਤੁਹਾਡੇ ਨਾ ਸਵੇਰੇ ਪਤਾ ਨਹੀਂ ਕੀ ਹੁੰਦਾ ਸੀ, ਕਹਿੰਦੀ ਬਾਹਲਾ ਹੀ ਬੋਲਦੇ ਸੀ ਉੱਚੀ ਉੱਚੀ। ਮੈਂ ਕਹਿੰਦੀ ਤਾਈ, ਮੈਂ ਕਿਹਾ ਤੇਰੇ ਤਾਂ ਉਹੀ ਕੰਨ ਵੱਜਦੇ ਰਹਿੰਦੇ ਨੇ, ਮੈਂ ਕਿਹਾ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨਾਲੇ ਕਿਹਦੇ ਨੀ ਘਰਾਂ 'ਚ ਬੋਲ ਚਾਲ ਹੁੰਦੀ, ਸਭ ਦੇ ਹੀ ਘਰਾਂ 'ਚ ਹੁੰਦੀ ਆ। ਅਹ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਦੇਖ ਲੈ, ਮੈਂ ਜੇਠ ਨੂੰ ਕਿਹਾ, ਮੈਂ ਕਿਹਾ ਕੋਈ ਨਾ ਜੇਠਾ, ਮੈਂ ਕਿਹਾ ਤੂੰ ਐਂ ਕਰ, ਮੈਂ ਕਿਹਾ ਵੀ ਚਾਹ ਬਣੀ ਪਈ ਚਾਹ। ਨਹੀਂ ਮੈਨੂੰ ਉਹੀ ਅਹ, ਕਹਿੰਦਾ ਮੈਂ ਨਹੀਂ ਪੀਂਦੀ ਆ ਚਾਹ ਚੂ, ਕਹਿੰਦਾ ਮੇਰਾ ਦੁੱਧ 'ਚ ਪੱਤੀ ਪਾ ਕੇ ਪੀਣਾ, ਐਂ ਬੋਲ ਕੇ ਗਿਆ। ਮੈਂ ਕਿਹਾ ਭਾਈ ਨਹੀਂ ਪੀਣੀ ਨਾ ਪੀ, ਫਿਰ ਮੇਰੇ ਵੀ ਹੱਥ ਖੜੇ ਨੇਗੇ, ਮੈਂ ਕਾਹਨੂੰ ਪੁੱਛੂੰਗੀ।
ਨਾ ਜਦੋਂ ਚੰਗਾ ਭਲਾ ਉਹ ਇੱਧਰ ਖਾਂਦਾ ਪੀਂਦਾ, ਫਿਰ ਤੁਸੀਂ ਕਿਉਂ ਰਾਹ ਘੇਰਦੀ ਹੋ ਉਹਨੂੰ?
ਨੀ ਭੈਣੇ, ਤੂੰ ਆਹ ਕਿਹੜੀ ਗੱਲ ਕਰਦੀ ਆ ਵੀ ਤੂੰ ਉਹਨੂੰ ਘੇਰਦੀ ਆ? ਮੈਂ ਤਾਂ ਘੇਰ ਕੇ ਕੀ ਕਰਾਉਣਾ, ਮੈਂ ਤਾਂ ਉਹੀ ਹਾਲ ਚਾਲ ਪੁੱਛਿਆ। ਭੈਣੇ ਉਹ ਤਾਂ ਉੱਥੇ ਹੀ ਖੁੱਲ ਗਿਆ, ਕਹਿੰਦਾ ਕਹਿੰਦਾ ਮੈਨੂੰ ਤਾਂ ਸਵੇਰੇ ਕਹਿੰਦਾ ਰੋਟੀ ਨਹੀਂ ਦਿੱਤੀ ਹੈਗੀ, ਕਹਿੰਦਾ ਮੈਂ ਤਾਂ ਭੁੱਖਣ ਭਾਣਾ ਫਿਰਦਾਂਗਾ।
ਹਾਏ ਨੀ ਰੁੜ ਜਾਣਾ ਭੈੜੀ ਬੂਥੀ ਵਾਲਾ, ਕੀ ਕੀ ਦੂਸ਼ਣ ਲਾਉਂਦਾ। ਨੀ ਚੰਗਾ ਭਲਾ ਰੋਟੀਆਂ ਪਕਾ ਕੇ ਰੱਖੀਆਂ ਪਈਆਂ ਨੇ, ਕਿਹਾ ਸੀ ਵੀ ਖਾ ਲਾ, ਪਰ ਹੈਂਕੜੀ 'ਚ ਫਿਰਦਾ। ਫਿਰਨਾ ਵੀ ਐ, ਤੇਰੇ ਵਰਗੀਆਂ ਕੋਲ ਜਾ ਕੇ ਦੱਸਣਾ ਵੀ ਐ ਵੀ ਮੈਨੂੰ ਘਰੇ ਰੋਟੀ ਨਹੀਂ ਮਿਲਦੀ, ਸਾਡੀ ਜੋ ਬੇਇੱਜ਼ਤੀ ਕਰਨੀ ਐ ਪਿੰਡ 'ਚ।
ਨਹੀਂ ਤਾਂ ਹੀ ਤਾਂ ਤੈਨੂੰ ਮੈਂ ਕਹਿਣੀ ਆਗੀ ਵੀ ਉਹ ਤਾਂ ਹੈ ਹੀ ਇਹੋ ਜਿਹਾ ਗਾ। ਜੇ ਤੂੰ ਚੰਗੀ ਆ ਨਾ, ਰੋਟੀ ਤਾਂ ਰੋਟੀ, ਤੂੰ ਉਹਨੂੰ ਅੰਦਰ ਵੜਨ ਨਾ ਦੇ, ਪਤਾ ਲੱਗੇ ਉਹਨੂੰ।
ਨੀ ਮੈਂ ਕਿੱਥੇ ਉਹਨੂੰ ਅੰਦਰ ਬਾੜ ਕੇ ਰਾਜੀ ਆ, ਤੇਰੇ ਵਾਲਾ ਬਾਈ ਹੋਈ ਨੀ ਮਾਣ ਹੈਗਾ, ਵੱਡਾ ਗਾ ਵੱਡਾ ਗਾ, ਸਾਨੂੰ ਪਾਲਿਆ ਗਾ, ਸਾਡੇ ਲਈ ਕੰਮ ਕਰਦਾ ਰਿਹਾਗਾ, ਜਾਂ ਤਾਂ ਮੈਨੂੰ ਕਰਕੇ ਦਿਖਾਵੇ ਫੇਰ ਐ। ਮੇਰਾ ਤਾਂ ਕਾਲਜਾ ਜਾ ਮੱਚ ਗਿਆ ਤੇਰੀ ਗੱਲ ਸੁਣ ਕੇ, ਆਖੇ ਮੈਨੂੰ ਰੋਟੀ ਨਹੀਂ ਦਿੱਤੀ। ਨਾਲੇ ਭੈਣ ਦੇ ਖਸਮ ਨੂੰ ਕਿਹਾ ਸੀ ਵੀ ਰੋਟੀਆਂ ਖਾ ਲਾ ਖਾ ਲਾ, ਕਿਉਂ ਜਾ ਕੇ ਲੋਕਾਂ 'ਚ ਸਾਡੀ ਮਿੱਟੀ ਪਲੀਤ ਕਰਦਾ? ਉਹ ਵੀ ਆ ਕੇ ਬੋਲਦੀ ਐ ਜਿਹਨੂੰ ਗਲੀ ਦਾ ਕੁੱਤਾ ਨਹੀਂ ਪੁੱਛਦਾ।
ਨਹੀਂ ਨਹੀਂ ਭੈਣੇ, ਗੁੱਸਾ ਨਾ ਕਰ, ਮੇਰਾ ਤਾਂ ਅੱਗ ਲੱਗਣਾ ਢਿੱਡ ਤੜਫਦਾ ਸੀ, ਮੈਂ ਤਾਂ ਤੈਨੂੰ ਤਾਂ ਦੱਸਤਾ ਵੀ ਅੱਜ ਉਹ ਮੈਨੂੰ ਕਹਿੰਦਾ, ਕੱਲ ਨੂੰ ਕਿਸੇ ਹੋਰ ਨੂੰ ਬੋਲੂਗਾ ਹੈ ਜਾ ਕੇ। ਫਿਰ ਤੈਨੂੰ ਪਤਾ ਦੁਨੀਆ ਤਾਂ ਊਈਂ ਨਾ ਮਾਨ ਭੈਣੇ, ਇੱਕ ਦੀਆਂ ਚਾਰ ਚਾਰ ਲਾ ਦਿੰਦੀ ਆ। ਮੈਂ ਜੇ ਤੈਨੂੰ ਆਪਦੀ ਮੰਨਦੀ ਸੀ ਤਾਂ ਹੀ ਤੈਨੂੰ ਮੈਂ ਘਰੇ ਆ ਕੇ ਦੱਸਿਆ।
ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਨੀ ਪਿਆ ਹੋਵੇ ਦਾਦੇ ਮੰਗਾਵੇ ਖੜ ਕੇ, ਜੇ ਤੂੰ ਚੰਗੀ ਆ ਨਾ ਹੁਣ ਤਾਂ ਉਹਨੂੰ ਜਮਾ ਹੀ ਨਾ ਪੁੱਛ।
ਮੈਂ ਉਹਨੂੰ ਪੁੱਛੂੰਗੀ, ਲੋਕਾਂ ਕੋਲੇ ਮੇਰੀਆਂ ਭੰਡੀਆਂ ਕਰਦਾ ਫਿਰਦਾ, ਧੋਤੇ ਕੱਪੜੇ ਮਿਲਦੇ ਆ, ਚੰਗੀ ਰੋਟੀ ਮਿਲਦੀ ਆ, ਚੰਗੀਆਂ ਚਾਹਾਂ ਪੀਂਦਾ, ਮੂੰਹ ਆਇਆ ਬੋਲਦਾ। ਉਹ ਕਿਹੜੀ ਗੱਲ ਹੈ ਜਿਹੜੀ ਮੈਂ ਨਹੀਂ ਕਦੇ ਉਹ ਤੋਂ ਸੁਣੀ? ਫੇਰ ਵੀ ਜਾ ਕੇ ਲੋਕਾਂ ਕੋਲੇ ਮੇਰੀਆਂ ਗੱਲਾਂ ਕਰਦਾ। ਅੱਜ ਤੇਰੇ ਕੋਲੇ ਕਿਹਾ, ਕੱਲ ਨੂੰ ਕਿਸੇ ਹੋਰ ਕੋਲੇ ਕਹੂ। ਆ ਜਾਂਦੇ ਅੱਜ ਘਰੇ, ਅੱਜ ਤਾਂ ਉਹਦੇ ਨਾਲ ਇੱਕ ਪਾਸਾ ਕਰਕੇ ਹੀ ਹਟੂ ਮੈਂ।
ਨਹੀਂ ਆਹੀ ਤਾਂ ਗੱਲ ਤੈਨੂੰ ਮੈਂ ਸਮਝਾਉਣੀ ਆਗੀ ਵੀ ਭਾਈ ਅੱਜ ਮੇਰੇ ਕੋਲ ਕੀਤੀ ਆ, ਕੱਲ ਨੂੰ ਕਿਸੇ ਹੋਰ ਕੋ- ਨਾਲੇ ਕਿਹਦਾ ਕਿਹਦਾ ਮੂੰਹ ਬੰਦ ਕਰੇਂਗੀ। ਨਾਲੇ ਭੈਣੇ ਆ ਤੂੰ ਕੀ ਗੱਲ ਕਰਦੀ ਆ ਵੀ ਮੈਂ ਉਹਦੇ ਕੱਪੜੇ ਧੋਣੀ ਆ, ਉਹ ਤਾਂ ਕਹਿੰਦਾ ਕੱਪੜੇ ਵੀ ਮੈਂ ਧੋਣਾਗਾ।
ਨਹੀਂ ਤੇਰੇ ਨਾਲ ਬੜੇ ਗੁਰਮਤੇ ਕਰਦਾ, ਕਿੱਥੇ ਬਿਠਾ ਕੇ ਕਰਦੀ ਆ?
ਨਹੀਂ ਮੇਰੇ ਨਾਲ ਕਿੱਥੇ ਉਹਨੇ ਗੁਰ ਮੈਨੂੰ ਤਾਂ ਰਾਹ ਜਾਂਦਾ ਹੀ ਮਿਲਿਆ ਸੀ, ਉਦੋਂ ਹੀ ਗੱਲਾਂ ਕਰਦਾ ਸੀ। ਭਾਈ ਜੇ ਤੂੰ ਕਹਿੰਦੀ ਆ ਵੀ ਬੁਲਾਓ ਨਾ, ਅਸੀਂ ਨਹੀਂ ਬੁਲਾਉਂਦੇ। ਨਾਲੇ ਗੈਬੀ ਤਾਂ ਪਹਿਲਾਂ ਹੀ ਕਹਿੰਦਾ ਹੁੰਦਾ ਵੀ ਭਾਈ ਉਹਨਾਂ ਦੇ ਘਰ ਚ ਕਲੇਸ਼ ਨਾ ਪਾ। ਭੈਣੇ ਮੈਂ ਤਾਂ ਚੱਲ ਮੇਰੇ ਤਾਂ ਕੰਮ ਪੈ ਨੇਗੇ, ਮੈਂ ਤਾਂ ਜਾਨੀ ਆ ਘਰ ਨੂੰ।
ਨੀ ਕਿੱਥੇ ਜਾਨੀ ਆ? ਚਾਹ ਬਣਾਉਣੇ ਆ, ਚਾਹ ਪੀ ਕੇ ਜਾਈ। ਨਾਲੇ ਆਹ ਚਾਰ ਕੁ ਟੋਕਰੇ ਪਾਥੀਆਂ ਦੇ ਮੇਰੇ ਨਾਲ ਲਵਾਈ। ਆ ਜਾ ਹੁਣ, ਆਈ ਤਾਂ ਹੈਗੀ ਆ।
ਨਹੀਂ ਭੈਣੇ ਮੇਰੀ ਗੱਲ ਸੁਣੀ, ਅਹ ਮੇਰਾ ਤਾਂ ਨਾ ਬੀਪੀ ਜਿਹਾ ਵਧਿਆ ਪਿਆ, ਮੈਥੋਂ ਕਿੱਥੇ ਪਾਥੀਆਂ ਦਾ ਹੁੰਦਾ। ਮੈਂ ਤਾਂ ਨਾ ਗੈਬੀ ਘਰੇ ਆਗਾ, ਫਿਰ ਉਹ ਬੋਲੂਗਾ ਵੀ ਪਤਾ ਨਹੀਂ ਕਿੱਥੇ ਚਲੀ ਗਈ, ਮੈਂ ਫੇਰ ਗੇੜਾ ਮਾਰ ਕੇ ਜਾਊਂ।
ਨੀ ਥੋੜੀਆਂ ਜਿਹੀਆਂ ਤਾਂ ਪਾਥੀਆਂ ਸੀ, ਲਵਾ ਜਾਂਦੀ। ਉਂਗਲਾਂ ਲਾਉਣ ਨੂੰ ਤਾਂ ਬਥੇਰੀਆਂ ਆ ਜਾਂਦੀਆਂ ਨੇ, ਜਦੋਂ ਕਿਸੇ ਕੰਮ ਨੂੰ ਕਹਦੇ ਉਦੋਂ ਇਹਨਾਂ ਦੇ ਬੀਪੀ ਵੱਧ ਆ। ਨੀ ਮੈਂ ਤੇਰੀ ਰਗ ਰਗ ਤੋਂ ਵਾਕਫ ਆ, ਤੂੰ ਕੀ ਕਹਿਨੀ ਆ? ਨਾਲੇ ਆ ਜਾਂਦੇ ਕੰਜਰ ਨੂੰ ਵੀ ਤੈਨੂੰ ਇਹੀ ਥਿਆਉਂਦੀ ਆ ਰਾਹਾਂ 'ਚ ਗੱਲਾਂ ਕਰਨ ਨੂੰ, ਨਾ ਹੋਰ ਤੇਰੇ ਵਾਸਤੇ ਭਰਜਾਈਆਂ ਮਰ ਗਈਆਂ। ਹੁਣ ਤਾਂ ਮੇਰਾ ਜੀ ਵੀ ਨਹੀਂ ਕਰਦਾ ਪਾਥੀਆਂ ਲਾਵਾਂ, ਮੇਰਾ ਤਾਂ ਜੀ ਕਰਦਾ ਇਹਨਾਂ ਪਾਥੀਆਂ 'ਚੋਂ ਕੰਜਰ ਨੂੰ ਮਚਾਵਾਂ।
ਆਹਾ ਓਏ ਹੋਏ ਵਾਹ, ਉਹ ਗੱਗਿਆ ਸੱਚੀ ਦਾ ਚਾਹ ਬਣਾਈ ਆ ਨਾ ਜਮਾਂ ਜਿਵੇਂ ਕਹਿੰਦੇ ਹੁੰਦੇ ਆ ਪੰਜਾਹ ਕੋਹ ਵਾਲੀ ਐ, ਪੰਜਾਹ ਕੋਹ ਵਾਲੀ।
ਲੈ ਚਾਹ ਮੇਰੀ ਪੀ ਕੇ ਦੇਖ ਤੂੰ।
ਹੂੰ ਮੈਂ ਕਿਹਾ ਦੇਖ ਲਈ ਹੈ ਤਾਂ ਇੱਕੋ ਹੀ ਘੁੱਟ ਭਰੀ ਐ, ਗੱਲਾਂ ਕਰਦੀ ਜਾਂਦੀ ਐ।
ਜਿਵੇਂ ਚਮਕੀਲੇ ਨੇ ਨਹੀਂ ਸੀ ਕਿਹਾ, ਦੋ ਕੋਹ ਤੋਂ ਪੁਰਜਾ ਪਛਾਣ ਲਈਦਾ, ਐ ਚਾਹ ਪੀ ਕੇ ਪਛਾਣ ਹੀ ਜਾਂਦੀ ਐ।
ਹਾਂ, ਅੱਛਾ ਯਾਰ, ਤੂੰ ਤਾਂ ਗਾਣੇ ਬੜੇ ਵਧੀਆ ਜਾਣਦਾ ਯਾਰ ਹੈ।
ਹਾਂ ਹੋਰ
ਹੂੰ ਬੱਕਰੀਆਂ ਵਾਲੇ ਖੈਰ ਗਾਣੇ ਗੁਣੇ ਤਾਂ ਵਾਧੂ ਜਾਣਦੇ ਹੁੰਦੇ ਆ।
ਹੋਰ ਬੱਕਰੀਆਂ ਬੁੱਕਰੀਆਂ ਹੁਣ ਆਪਾਂ ਇੱਥੇ ਸੈੱਟ ਧਰਿਆ ਹੋਇਆ, ਹੁਣ ਹੋਰ ਕੀ ਕਰੀਏ, ਗਾਣੇ ਸੁਣ ਕੇ ਗੁਜ਼ਾਰਾ ਕਰਦੇ ਆਂ ਹਨਾ।
ਹਾਂ ਹੂੰ ਉਹ ਮੇਰੇ ਜਿੰਨਾ ਔਖਾ ਤਾਂ ਨਹੀਂ ਖੈਰ ਤੂੰ।
ਹੂੰ
ਮੈਂ ਤਾਂ ਹੁਣ ਜੇ ਮਰਦਾ ਉਹੀ ਗੱਲ, ਛੋਟੀ ਕੰਨੀ ਮੈਂ ਊਂ ਨਹੀਂ ਜਾਂਦਾ ਤੇ ਵੱਡੀ ਭਰਜਾਈ ਹੁਣ ਊਂ ਨਹੀਂ ਪਾ ਰੋਟੀ ਫੜਾਉਂਦੀ। ਮੈਂ ਤਾਂ ਇੰਨਾ ਦੁਖੀ ਆ ਜਿੰਨਾ ਵੀ ਕਹਿ ਦਿਆਂ।
ਉਹ ਦੁਖੀ ਤਾਂ ਹੁਣ ਮੈਂ ਵੀ ਹੈਗਾ ਸੀ, ਕੀ ਕਰਾਂ ਫਿਰ, ਮੈਂ ਆਪ ਪਕਾ ਕੇ ਖਾ ਲੈਣਾ ਆਪ ਹੀ ਹਨਾ, ਦੋ ਰੋਟੀਆਂ ਨੇ ਆਪ ਸੇਕ ਲੈਣੇ, ਕਿੱਡੀ ਗੱਲ ਹੈ।
ਤੂੰ ਤਾਂ ਨਾ ਨਾ ਭਾਈ, ਆਪਾਂ ਤਾਂ ਪੰਜ ਕਿੱਲਿਆਂ ਦੇ ਸਿਰ ਤੇ ਆ ਤੇ ਪੰਜ ਕਿੱਲਿਆਂ ਦੀ ਆਕੜ 'ਚ ਹੀ ਰੋਟੀ ਖਾਂਦੇ ਆ।
ਹੂੰ ਮੈਂ ਤਾਂ ਹੀ ਤਾਂ ਤੈਨੂੰ ਕਹਿਣਾ ਚੁੱਪ ਕਰਕੇ ਆਪਾਂ ਇੱਧਰ ਚੱਲੀਏ ਯੂਪੀ ਕੰਨੀ, ਲੈ ਕੇ ਆਉਨੇ ਆ, ਨਾਲੇ ਮੈਂ ਲੈ ਆਉਂਗਾ ਨਾਲੇ ਤੂੰ ਲੈ ਆਈ।
ਹਾਂ ਯੂਪੀ ਕੰਨੀਓ ਲੈ ਤਾਂ ਆਵਾਂਗੇ, ਉਹ ਪਤੰਦਰ ਨੀ ਕੀ ਹੈ ਕਿਤੇ ਪੰਜ ਸੱਤ ਦਿਨਾਂ ਮਗਰੋਂ ਭਾਜੇ, ਮਹੀਨੇ ਮਗਰੋਂ ਭਾਜੇ, ਫੇਰ ਲੋਕਾਂ ਤੋਂ ਝੇਡਾਂ ਕਰਾਉਣੀਆਂ।
ਲੈ ਉਹ ਮੇਰੀ ਗਰੰਟੀ ਐ, ਪੱਥਰ ਤੇ ਲਕੀਰ ਐ।
ਆਹੋ ਤਾਂ ਗੱਲ ਠੀਕ ਹੈ। ਚਾਹ ਬਾਲੀ ਕੱਬੀ ਬਣਾਈ ਆ ਯਾਰ।
ਚੱਲ ਠੀਕ ਹੈ, ਮੈਂ ਕਰਦਾ ਰਹਿ ਫਿਰ ਹੈ।
ਹੂੰ। ਹਾਂ, ਰਹਿ ਕਰ ਤੇ ਆਪਾਂ ਜਾਂਦੇ ਆ, ਲੈ ਕੇ ਆਉਂਦੇ ਆ।
ਹਾਂ, ਜਾਣੀ ਪੰਜਾਹ ਸੱਠ ਹਜ਼ਾਰ ਰੁਪਏ ਨਾਲ ਸਰਜੂ।
ਹਾਂ, ਸੱਠ ਹਜ਼ਾਰ ਰੁਪਇਆ ਤਿਆਰ ਕਰ ਲੈ, ਦਸ ਆਉਣ ਜਾਣ ਦਾ ਆਪਣਾ ਖਰਚਾ, ਪੰਜਾਹ ਉਹਦਾ।
ਅੱਛਾ, ਠੀਕ ਹੈ ਠੀਕ ਹੈ।
ਹੂੰ।
ਆਹ ਕਰ ਲੈਂਦੇ ਆ ਫਿਰ।
ਕਰ ਫਿਰ।
ਹਾਂ, ਨਾਲੇ ਮੇਰਾ ਘਰ ਵਸ ਜੂ, ਨਾਲੇ ਇਹਨਾਂ ਦੀ ਅੜੀ ਫੁੱਟ ਜੂ।
ਇਹਨਾਂ ਦੀ ਅੜੀ ਤਾਂ ਆਪਾਂ ਮਿੰਟਾਂ 'ਚ ਦੀ ਭੰਨ ਦਾਂਗੇ, ਤੂੰ ਕਰ ਸਹੀ ਯਾਰ ਹੀਲਾ ਕੋਈ।
ਬੜੀ ਹੂੰ, ਲੈ ਵੀ ਚੰਗਾ ਫਿਰ ਹੈ।
ਜੇ ਹੋਰ ਪੀਣੀ ਆ, ਹੋਰ ਪੀ ਲੈ।
ਨਾ ਨਾ ਬਸ, ਮੈਂ ਕਹਿੰਦਾ ਚਾਹ ਤਾਂ ਆਹੀ ਅੱਜ ਮੈਨੂੰ ਦੁਪਹਿਰ ਤੱਕ ਲੋੜ ਹੀ ਨਹੀਂ।
ਹੂੰ।
ਨਾਲੇ ਭਰਜਾਈ ਨੂੰ ਕਹਦੇ ਵੀ ਮੈਂ ਨਹੀਂ ਪੀਂਦਾ ਅੱਜ, ਆਕੜ ਰੱਖਾਂਗੇ।
ਆਕੜ ਰੱਖ।
ਹਾਂ ਸਹੀ ਗੱਲ।
ਹਾਂ, ਆ ਕੁੰਡਾ ਤੇਰੇ ਕੋਲ ਹੈ।
ਬਸ ਠੀਕ ਹੈ, ਚੰਗਾ ਬਾਈ, ਜਿਉਂਦਾ ਰਹਿ।
ਚੱਲ ਠੀਕ ਹੈ ਵੀਰੇ। ਆਹ ਇਹਨੂੰ ਲਿਆ ਕੇ ਦਿੰਨੇ ਆ ਯੂਪੀ ਚੋਂ ਪੰਜਾਹ ਹਜ਼ਾਰ ਦੀ ਜਨਾਨੀ।
ਤਾਂ ਮਾਂ ਦੀ ਧੀ ਫੋਨ ਵੀ ਨਹੀਂ ਚੱਕਦੀ, ਪਤਾ ਨਹੀਂ ਕਿੱਧਰ ਨਿਕਲੀ ਹੈ। ਘਰੇ ਖੜਦੀ ਹੋਈ ਨੀ, ਸਾਰਾ ਘਰ ਛਾਣ ਮਾਰਿਆ, ਖੁੱਲੇ ਗੇਟ ਛੱਡ ਕੇ ਪਤਾ ਨਹੀਂ ਕਿੱਧਰ ਨਿਕਲੀ ਆ ਮਹਾਰਾਣੀ। ਆਈਆਂ ਚ ਆ ਜਾਂਦੇ ਇਹਨੂੰ ਦਿੰਦਾ ਨਾ। ਹੋ ਗਿਆ ਟਾਈਮ ਆਉਂਦਾ
ਬੇ
ਕਸੇ ਹੀ ਕੋਲੇ ਨਾ।
ਲੈ ਮੇਰੀ ਗੱਲ ਸੁਣ ਲਾ, ਊਈਂ ਕਾਹਤੋਂ ਤੂੰ ਭਖਿਆ ਰਹਿਣਾਗਾ?
ਕਿੱਧਰ ਨਿਕਲੀ ਸੀ?
ਮੈਂ ਤਾਂ ਉੱਧਰ ਜਾ ਕੇ ਆਈ ਸੀ ਕੁਲਦੀਪ ਕੋਲੇ।
ਉਧਰ ਕੀ ਕਰਨ ਗਈ ਸੀ? ਆ ਗੇਟ ਭਲਾ ਖੁੱਲਾ ਛੱਡ ਕੇ ਤੁਰ ਗਈ, ਜੇ ਭਲਾ ਕੋਈ ਘਰੇ ਚੋਰ ਆ ਜਾਂਦਾ।
ਬੇ ਮੇਰੀ ਗੱਲ ਸੁਣ ਲਾ, ਕਿਧਰੇ ਨੀ ਤੇਰੇ ਇੱਥੇ ਚੋਰ ਪੈਂਦੇ ਦਿਨ ਦਿਹਾੜੇ। ਨਾਲੇ ਜੇ ਤੂੰ ਮੇਰੀ ਗੱਲ ਸੁਣੇਗਾ ਨਾ ਤਾਂ ਤੂੰ ਵੀ ਐਨ ਖੁਸ਼ ਹੋ ਉੱਠੇਗਾ। ਨਾਲੇ ਮੇਰੀ ਗੱਲ ਹੋਰ ਸੁਣ, ਆ ਅੱਜ ਮੈਨੂੰ ਜੇਠ ਮਿਲਿਆ ਸੀ, ਹੁਣ ਤਾਂ ਰੋਟੀ ਨਹੀਂ ਪੁੱਛਦੀ ਉਹ। ਬੇ ਮੈਂ ਨਾਲੇ ਕੰਨਾਂ ਨਾਲ ਸੁਣਿਆ ਇੰਨਾ ਕਲੇਸ਼ ਪਿਆ ਹੋਇਆ ਉਹਨਾਂ ਦੇ ਘਰੇ।
ਸੱਚੀ?
ਹਾਂ, ਨਾਲੇ ਹੁਣ ਆਪਣੇ ਕੋਲ ਮੌਕਾ ਗਾ, ਜੇ ਹੁਣ ਆਪਾਂ ਉਹਨੂੰ ਕਹਾਂਗੇ ਨਾ ਵੀ ਸਾਡੇ ਘਰੇ ਆ ਜਾ, ਤੈਨੂੰ ਰੋਟੀ ਵਧੀਆ ਦਵਾਂਗੇ, ਤਾਂ ਦੇਖੀ ਤਾਂ ਸਹੀ ਜਿਹੜੇ ਪੰਜ ਕਿੱਲੇ ਨੇ ਉਹ ਆਪਣੇ ਹੱਥ 'ਚ ਆਉਣਗੇ।
ਨਾ ਤੇ ਫਿਰ ਸਰਿਆ ਨਹੀਂ, ਉਹਨੂੰ ਕਹਿ ਦਿੰਦੀ।
ਪਤਾ ਕੀ ਕਹਿੰਦੀ ਮੈਨੂੰ ਵੱਡੀ? ਕਹਿੰਦੀ ਮੈਂ ਤਾਂ ਇਹਨੂੰ ਬੈਠੇ ਨੂੰ ਰੋਟੀ ਦਿੰਨੀ ਆ, ਕੱਪੜਾ ਲੀੜਾ ਧੋ ਕੇ ਦਿੰਨੀ ਆ, ਕਹਿੰਦੀ ਇਹ ਤਾਂ ਖਾਂਦਾ ਪੀਂਦਾ ਵਿਹਲਾ, ਕਹਿੰਦੀ ਸੜਾ ਮਾਰਦਾਗਾ। ਫਿਰ ਮੈਂ ਵੀ ਲੁੱਤੀ ਹੋਰ ਲਾ ਕੇ ਆਈ ਆ ਉਹਨੂੰ। ਪਤਾ ਮੈਂ ਕੀ ਕਿਹਾ? ਮੈਂ ਕਿਹਾ ਨਹੀਂ ਉਹ ਤਾਂ ਕਹਿੰਦਾ ਸੀਗਾ ਵੀ ਮੈਨੂੰ ਤਾਂ ਰੋਟੀ ਨਹੀਂ ਮਿਲਦੀ, ਮੈਨੂੰ ਤਾਂ ਕੱਪੜਾ ਨਹੀਂ ਧੋਤਾ ਮਿਲਦਾ ਹੈ। ਮੈਂ ਤਾਂ ਬਲਦੀ ਦੇ ਤੇਲ ਐਂ ਪਾਇਆ ਈ, ਦੇਖੀ ਤਾਂ ਸਹੀ ਅੱਜ ਸ਼ਾਮ ਨੂੰ ਕਿਵੇਂ ਅੱਗ ਦੇ ਭਮੂਕੇ ਨਿਕਲਣਗੇ।
ਸਿੱਧੇ ਹੀ ਕਹੇਗਾ ਸਵਾਦ ਲੈ ਕੇ ਆਈ ਆ, ਪਹਿਲੀ ਵਾਰ ਕੋਈ ਚੱਜ ਦਾ ਕੰਮ ਕੀਤਾ ਹੈਗਾ।
ਬੇ ਸਵਾਦ ਤਾਂ ਸਵਾਦ, ਜੈ ਖਾਣਿਆ ਜ਼ਮੀਨ ਵੀ ਤੇਰੇ ਨਾਲ ਲਵਾਉਣੀ ਆ, ਮੈਂ ਕਿਤੇ ਆਪਦੀ ਹਿੱਕ ਤੇ ਧਰ ਕੇ ਮੱਚ ਜਾਣਾ ਲੈ ਜਾਣੀ ਆ।
ਉਹ ਮੈਂ ਕਦੋਂ ਕਿਹਾਗਾ?
ਹਾਂ
ਮੈਂ ਤਾਂ ਇਹੀ ਕਿਹਾ ਵੀ ਚੰਗਾ ਕੰਮ ਕੀਤਾ ਪਹਿਲੀ ਵਾਰ ਕੋਈ।
ਹਾਂ, ਤੂੰ ਤਾਂ ਅੰਦਰ ਬੈਠਾ ਰਿਹਾ ਕਰ, ਆ ਫੋਨ ਤੇ ਆਇਆ ਉਂਗਲਾਂ ਮਾਰੀ ਜਾ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ। ਜਿਹੜੇ ਕੰਮ ਮੈਂ ਕਰਨੇ ਆ ਨਾ ਉਹ ਮੇਰੇ ਤੇ ਸਿੱਟ ਦਿਆ ਕਰ ਵੀ ਤੂੰ ਹੀ ਕਰੀ, ਮੈਂ ਨਹੀਂ। ਮਾਂ ਦਾ ਪੁੱਤ ਤੂੰ ਨਾ ਕੋਈ ਕੰਮ ਨੂੰ ਹੱਥ ਪਾ ਲਈ। ਹਾਂ।
ਉਹ ਤੂੰ ਹੀ ਕਰ ਸਕਦੀ ਆ, ਮੈਂ ਕਰ ਵੀ ਨਹੀਂ ਸਕਦਾ ਜਿਹੜੇ ਕੰਮ ਤੇਰੇ ਕਰਨ ਵਾਲੇ।
ਆਹੋ, ਭਾਈ ਤਾਂ ਤੇਰਾ ਵੀ ਹੈਗਾ, ਮਾੜਾ ਮੋਟਾ ਤੂੰ ਵੀ ਅਕਲ ਨੂੰ ਹੱਥ ਮਾਰ ਲਿਆ ਕਰ ਵੀ ਉਹਨੂੰ ਕਿਵੇਂ ਖਿੱਚ ਕੇ ਇੱਧਰ ਲੈ ਕੇ ਆਉਣਾਗਾ।
ਉਹ ਮੇਰੇ ਨਾਲ ਕਿਹੜਾ ਉਹ ਗੱਲ ਕਰਦਾ, ਉਹ ਜਦੋਂ ਦਾ ਵਿਆਹ ਕਰਾਇਆ ਹੈਗਾ ਉਹ ਤਾਂ ਮੈਨੂੰ ਬੁਲਾਉਂਦਾ ਹੀ ਨਹੀਂ ਇੰਨਾ।
ਚਲ ਕੋਈ ਨਾ, ਹੁਣ ਘਰ ਤਾਂ ਬਸਾਉਣਾ ਹੀ ਸੀਗਾ। ਹਾਂ, ਚਾਹੇ ਮੈਂ ਨਹੀਂ ਕੋਈ ਹੋਰ ਆ ਜਾਂਦੀ। ਹੁਣ ਉਹ ਦੇਖ ਲੈ ਛੜਾਗਾ ਕਿਵੇਂ ਫਿਰਦਾਗਾ ਬੁਰਬੁਰ ਕਰਦਾ।
ਚੱਲ ਐਂ ਕਰਦੇ ਆ, ਚੱਲ ਹੁਣ ਐਂ ਕਰਦੇ ਆ, ਜਦ ਮੈਂ ਗੱਲ ਕਰਕੇ ਦੇਖਦਾ ਕਿਸੇ ਨਾ ਕਿਸੇ ਤਰੀਕੇ ਨਾਲ ਹੁਣ ਬਾਈ ਨੂੰ ਇੱਧਰ ਸੱਦ ਲਾ, ਮੌਕੇ ਤੇ ਚੌਕਾ ਮਾਰ, ਕਿਉਂਕਿ ਆਹੀ ਟਾਈਮ ਹੈਗਾ।
ਹਾਂ ਵਿਆਹ ਕੀਤੀ ਹੈ ਤੇ ਅੱਜ ਮੇਰੇ ਦਿਲ ਦੀ ਗੱਲ, ਨਹੀਂ ਤਾਂ ਨਾ ਚੌਵੀ ਘੰਟੇ ਵੱਡੂ ਖਾਉ ਵੱਡੂ ਖਾਉ ਕਰਦਾ ਰਹਿਣਾਗਾ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਹੁਣ ਆ ਮੌਕਾ ਨਾ ਹੱਥੋਂ ਜਾਣ ਦੇ ਦੀ, ਠੀਕ ਹੈ? ਇੰਨਾ ਕੁ ਜ਼ੋਰ ਮੈਂ ਲਾਤਾ, ਹੁਣ ਤੂੰ ਲਾਈ, ਦੇਖੀ ਤਾਂ ਸਹੀ ਪੰਜ ਕਿੱਲੇ ਆਪਣੇ ਆਏ ਹੱਥ 'ਚ।
ਕੋਈ ਨਹੀਂ, ਹੁਣ ਦੇਖਦੀ ਜਾਈ ਕਿੰਨਾ ਕੁ ਟਾਈਮ ਬਾਈ ਉਹਨਾਂ ਘਰੇ ਰਹਿੰਦਾ ਗਾ। ਜੇ ਇੱਧਰ ਨਾ ਆਇਆ ਨਾ ਤਾਂ ਮੇਰਾ ਨਾਂ ਬਦਲ ਦੀ।
ਹਾਂ, ਉਦੋਂ ਤਾਂ ਮੈਨੂੰ ਕਹਿੰਦਾ ਸੀ ਨਹੀਂ ਮੈਨੂੰ ਤਾਂ ਐਂ ਕਰਦੀ ਐ, ਮੈਨੂੰ ਤਾਂ ਐਂ ਕਰਦੀ ਐ ਮੇਰੀ ਭਰਜਾਈ, ਮੇਰੀ ਭਰਜਾਈ। ਹੁਣ ਲੱਗ ਗਿਆ ਭਰਜਾਈ ਦਾ ਪਤਾ। ਨਾਲੇ ਮੈਂ ਤੈਨੂੰ ਚਾਹ ਦੀ ਘੁੱਟ ਬਣਾ ਦੇਵਾਂ?
ਨਾ ਕਾਹਨੂੰ ਪਿਉਣੀ ਆ, ਭੁੱਖਾ ਹੀ ਪਏ ਨਾ ਜਾ।
ਨਾ ਨਾ ਵੇ ਐਂ ਤਾਂ ਮੈਨੂੰ ਫਿਕਰ ਸੀ ਤੇਰਾ। ਮੈਂ ਤਾਂ ਉੱਥੇ ਭੱਜੀ ਆਈ ਆ। ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ ਮੇਰੇ ਨਾਲ ਪਾਥੀਆਂ ਲਵਾ ਦਾਂ। ਮੈਂ ਤਾਂ ਬਹਾਨਾ ਮਾਰ ਕੇ ਆ ਗਈ। ਮੈਂ ਕਿਹਾ ਭਾਈ ਮੇਰੇ ਤਾਂ ਬੀਪੀ ਵੱਧਦਾ ਭਾਈ, ਮੈਂ ਤਾਂ ਜਾ ਕੇ ਦਵਾਈ ਵੀ ਲੈਣੀ ਆ। ਮੇਰੀ ਗੱਲ ਸੁਣ ਲੈ, ਹੁਣ ਕਿਤੇ ਹੋਰ ਨਾ ਆ ਜਾਵੇ, ਉਹਦਾ ਕੀ ਪਤਾ। ਪਤਾ ਉਲਟਾ ਮੈਨੂੰ ਗਾਲਾਂ ਦੇਵੇ, ਕਹਿੰਦੀ ਤੂੰ ਸਵਾਦ ਲੈਂਦੀ ਫਿਰਦੀ ਆ। ਵੀ ਸਾਨੂੰ ਕੀ ਲੋੜ ਆ ਸਵਾਦ ਲੈਣ ਦੀ, ਹੈ ਦੁਨੀਆ ਸਵਾਦ ਲੈਂਦੀ ਆ।
ਉਹ ਤਾਂ ਲੈਂਦੀ ਫਿਰ, ਉਹ ਤਾਂ ਲੈਂਦੀ ਹੀ ਆ ਫਿਰ, ਸਹੀ ਗੱਲ ਆ।
ਵੇ ਤੂੰ ਤਾਂ ਕੰਜਰਾ ਚੱਜ ਦੀ ਗੱਲ ਬੋਲ ਪਿਆ ਕਰ।
ਉਹ ਸਹੀ ਗੱਲ ਹੀ ਕਹੀ ਆ।
ਹਾਂ, ਸਾਰਾ ਕੁਛ ਮੈਂ ਤੇਰੇ ਲਈ ਕਰਦੀ ਆ, ਤੇਰੇ ਲਈ। ਵੇ ਤੇਰੇ ਨਾਲ ਦਸ ਕਿੱਲੇ ਹੋ ਜਾਣਗੇ, ਆ ਪੰਜ ਕਿੱਲਿਆਂ ਦੇ ਵਿੱਚ ਨਾ ਤੇਰੇ ਤੋਂ ਕੁਛ ਨਹੀਂ ਜੁੜਦਾ ਹੈਗਾ।
ਉਹ ਮੈਂ ਕਦੋਂ
ਅੱਗੇ ਹੁਣ ਕੱਲ ਨੂੰ ਜਵਾਕ ਹੋਏ ਉਹਨਾਂ ਦਾ ਵੀ ਕੁਛ ਬਣਾਉਣਾਗਾ। ਤੂੰ ਤਾਂ ਹੱਕ ਪਾ ਕੇ ਐਨ ਪੈਂਟ ਕੋਟ ਪਾਈ ਫਿਰੀ ਜਾਨਾਗਾ ਚੌਵੀ ਘੰਟੇ, ਕੋਈ ਕੰਮ ਨੂੰ ਵੀ ਹੱਥ ਹੋਰ ਮਾਰ ਲਿਆ ਕਰ।
ਉਹ ਕਿਹੜਾ ਤੇਰੇ ਪਿਓ ਨੇ ਪੈਂਟ ਕੋਟ ਪਵਾਤਾ ਮੇਰੇ?
ਆਹਾ ਚੱਲ ਠੀਕ ਆ।
ਇਹ ਪੈਂਟ ਕੋਟ ਦਿੰਦਾ ਤੈਨੂੰ? ਅਨਪੜ੍ਹ ਜਨਾਨੀ ਨਾ ਹੋਵੇ ਤਾਂ ਜੱਬੜ ਜੀ।
ਹੋ ਮਨਾ, ਕਿਵੇਂ ਅੰਦਰ ਵੜਾਂਗੇ? ਭਰਜਾਈ ਸੌ ਸੌ ਗੱਲਾਂ ਕਰੂ ਵੀ ਹੁਣ ਕਿਉਂ ਆ ਗਿਆ ਮੂੰਹ ਚੱਕ ਕੇ, ਦੱਸ ਕਿਹੜੇ ਮੂੰਹ ਨਾਲ ਅੰਦਰ ਵੜੇਗਾ? ਇਹ ਵੀ ਕੋਈ ਗੱਲ ਨਹੀਂ, ਫੇਰ ਕੀ ਹੈ ਜੇ ਭਰਜਾਈ ਇੰਨਾ ਕੁਛ ਬੋਲ ਦੂ? ਅੱਗੇ ਕਿਹੜਾ ਆਪਾਂ ਨੂੰ ਫੁੱਲਾਂ ਦੇ ਹਾਰ ਪੈਂਦੇ ਨੇ, ਜਿੱਥੇ ਅੱਗੇ ਬੇਇੱਜ਼ਤੀ ਹੁੰਦੀ ਆ ਉੱਥੇ ਅੱਜ ਹੋ ਜੂ। ਨਾਲੇ ਆਪਣਾ ਕਿਹੜਾ ਹਿੱਸਾ ਨਹੀਂ ਬਾਲਾ ਕਰੂ, ਆਪਾਂ ਕੰਧ ਕੱਢ ਲਾਂਗੇ ਯਾਰ। ਚੱਲ ਚੱਲ ਅੰਦਰ, ਐਂ ਨਾ ਤੂੰ ਦਿਲ ਹੌਲਾ ਕਰ ਬਿੱਕਰ। ਕਿਸੇ ਪਾਸੇ ਨਹੀਂ ਦਿੰਦੀ, ਪਤਾ ਨਹੀਂ ਕਿੱਥੇ ਬੈਠੀ ਐ। ਚੱਲ ਆਪੇ ਆਜੂ ਕਿਸੇ ਨਾ ਪਾਸੇ। ਹੁਣ ਜੇ ਕਹਿੰਦੇ ਵੀ ਚਾਹ ਬਣਾ ਲਿਆ ਫੇਰ ਵੀ ਔਖਾ। ਚੱਲ ਐਂ ਕਰ, ਮੰਜਾ ਤਾਂ ਡਾਹ, ਬਿਨ ਝੱਟ ਆਰਾਮ ਕਰੀਏ।
ਨਾ ਆ ਗਿਆ ਜੇਠਾ?
ਹਾਂ।
ਚੱਲਿਆ ਨਹੀਂ ਕਿਸੇ ਨੇ, ਬੜੀ ਹੈਂਕੜ ਨਾਲ ਨਿਕਲਿਆ ਸੀ, ਆ ਗਿਆ ਨਾ ਉੱਥੇ ਹੀ ਆਪਦੀ ਔਕਾਤ ਦਿਖਾਤੀ ਨਾ ਫੇਰ।
ਨਾ ਆਉਣਾ ਹੀ ਐ, ਆਉਣਾ ਹੀ ਐ, ਆਵਾਂ ਨਾ, ਮੇਰਾ ਘਰ ਹੈ, ਮੇਰਾ ਵਾਰ ਹੈ। ਕਿਉਂ ਕੀ ਗੱਲ, ਮੈਂ ਘਰੋਂ ਨਿਕਲਿਆ ਵਾ ਇਹ?
ਨਾ ਫਿਰ ਹੈਂਕੜ ਕੇ ਕਿਉਂ ਜਾਣਾ ਹੁੰਨਾ ਹੈ? ਉਹ ਤੇ ਬੜੇ ਰੋਬ ਨਾਲ ਜਾਣਾ ਵੀ ਮੁੜ ਕੇ ਇਸ ਘਰ 'ਚ ਪੈਰ ਹੀ ਨਹੀਂ ਪਾਉਣਾ, ਤੇ ਮੈਂ ਵੀ ਦੋ ਦਾਣੇ ਧਰ ਕੇ ਮੱਥਾ ਟੇਕਦੇ ਵੀ ਸ਼ੁਕਰ ਹੈ ਗਲੋਂ ਲਹਾ, ਪਰ ਫੇਰ ਮੁੜ ਕੇ ਉੱਥੇ ਹੀ ਆ ਜਾਣਾ।
ਆਹੋ। ਆਹ। ਤੂੰ ਤਾਂ ਚਾਹੁੰਦੀ ਇਹੀ ਐ ਵੀ ਇਹ ਮਰ ਜੇ ਤੇ ਵਿਹੜਾ ਖੁੱਲਾ ਹੋ ਜੇ, ਆ ਸਾਰਾ ਕੁਝ ਤੇਰਾ ਹੋ ਜੇ। ਐ ਨਹੀਂ ਮੈਂ ਮੰਜਾ ਛੱਡਦਾ, ਹਜੇ ਮੈਂ ਬਹੁਤ ਚਿਰ ਜਿਉਣਾ ਹੈ। ਨਾਲੇ ਭਰਜਾਈ ਮੈਂ ਤਾਂ ਇਹੀ ਗੱਲ ਕਹਿੰਦਾ ਸੀ, ਕਿਉਂ ਐਵੇਂ ਲੋਕਾਂ ਤੋਂ ਥੂ ਥੂ ਕਰਾਉਣੀ ਐ? ਘਰ ਦੀ ਗੱਲ ਘਰ 'ਚ ਰਹਿ ਜਾਂਦੀ ਐ। ਤੂੰ ਸੰਭਲ ਜਾ ਹਜੇ ਵੀ ਜੇ ਸੰਭਲਿਆ ਜਾਂਦਾ ਤੇਥੋਂ।
ਨਾ ਨਾ ਕੀ ਕੀ ਬੋਲਿਆ ਵੀ ਘਰ ਦੀ ਗੱਲ ਘਰ 'ਚ ਰਹਿ ਜਾਂਦੀ ਆ?
ਆਹੋ।
ਨਾ ਤੂੰ ਮੇਰੀ ਸਰੀਕਣੀ ਕੋਲੇ ਕੱਲੀਆਂ ਕੱਲੀਆਂ ਗੱਲਾਂ ਚੋ ਕੇ ਆਉਣਾ, ਉਹ ਨੀ ਤੈਨੂੰ ਸ਼ਰਮ ਆਉਂਦੀ ਤੇ ਮੈਂ ਹਜੇ ਚੁੱਪ ਕਰ ਜਾ ਹੈ?
ਹਾਂ। ਅੱਛਾ। ਹਾਂ ਅੱਛਾ, ਮੇਰੀਆਂ ਗੱਲਾਂ ਤਾਂ ਜੇ ਮੈਂ ਛੋਟੀ ਭਰਜਾਈ ਨਾਲ ਕੋਈ ਗੱਲਾਂ ਕਰ ਲਈਆਂ ਉਹ ਤਾਂ ਤੈਨੂੰ ਚੁੱਭਦੀਆਂ ਨੇ, ਤੇ ਜਿਹੜੀਆਂ ਤੂੰ ਕਰਦੀਆਂ ਉਹ ਤੈਨੂੰ ਕੋਈ ਦਿਸਦੀਆਂ ਨਹੀਂ ਹੈ।
ਨਾ ਜਦੋਂ ਤੂੰ ਉਹਨੂੰ ਇਹ ਦੱਸਤਾ ਵੀ ਮੈਨੂੰ ਸਵੇਰ ਦੀ ਰੋਟੀ ਨਹੀਂ ਦਿੱਤੀ, ਮੈਨੂੰ ਸਿੱਧੇ ਮੂੰਹ ਨਹੀਂ ਬੋਲਦੀ, ਐਂ ਕਰਦੀ ਆ ਐਂ ਕਰਦੀ ਆ, ਸੌ ਸੌ ਉਹਨੂੰ ਗੱਲਾਂ ਬੋਲ ਕੇ ਆਉਣਾ ਮੇਰੇ ਬਾਰੇ, ਨਾ ਫਿਰ ਰਹਿ ਲਾ ਉਹਦੇ ਕੰਨੀ, ਚੱਕ ਮੰਜਾ ਵਗ ਜਾ ਉਹਦੇ ਕੰਨੀ, ਉਹ ਤੇ ਤੈਨੂੰ ਦੋਨੇ ਹੱਥੀ ਰੱਖਣ ਨੂੰ ਫਿਰਦੀ ਆ, ਜਾਂ ਵਗ ਜਾ ਬਸ ਲਾ ਉਹਦੇ ਜਾ ਕੇ।
ਦੇਖ ਲੈ। ਹਾਂ। ਆਹ ਦੇਖ ਲੈ ਫਿਰ, ਮੈਂ ਤਾਂ ਤੇਰੀਆਂ ਮਿੰਨਤਾਂ ਕਰਦਾ, ਉਹ ਮੇਰੀਆਂ ਮਿੰਨਤਾਂ ਕਰਦੇ ਨੇ। ਦੇਖ ਲੈ, ਇੱਕ ਪਾਸੇ ਤਾਂ ਮੇਰੀਆਂ ਮਿੰਨਤਾਂ ਹੁੰਦੀਆਂ, ਇੱਕ ਪਾਸੇ ਮੇਰੀ ਬੇਇੱਜ਼ਤੀ ਹੁੰਦੀ ਹੈ। ਮੈਂ ਤਾਂ ਕਹਿੰਦਾ ਚੱਲ ਕਾਹਨੂੰ ਕਾਹਨੂੰ ਕਾਹਨੂੰ, ਪਰ ਤੂੰ ਨਹੀਂ ਇਹ ਗੱਲ ਨੂੰ ਸਮਝਦੀ।
ਨਾ ਮੇਰੇ ਤੋਂ ਬੇਇੱਜ਼ਤੀ ਕਿਉਂ ਕਰਾਉਣੀ ਆ?
ਹਾਂ।
ਜੇ ਤਾਂ ਐ ਹੋਵੇ ਵੀ ਤੈਨੂੰ ਅਸੀਂ ਮਿੰਨਤਾਂ ਨਾ ਰੱਖਦੇ ਹੋਈਏ ਤੇ ਤੇਰੀ ਬੇਇੱਜ਼ਤੀ ਵੀ ਕਰਦੇ ਹੋਈਏ, ਫੇਰ ਤਾਂ ਤੂੰ ਬੋਲਦਾ ਚੰਗਾ ਲੱਗਦਾ। ਮੈਂ ਤਾਂ ਕਹਿੰਨੀ ਆ ਵੀ ਭਾਈ ਜਾ, ਕੱਲ ਨੂੰ ਜਾਂਦਾ ਅੱਜ ਹੀ ਵਗ ਜਾ, ਤੈਨੂੰ ਉਹ ਲਿਜਾ ਕੇ ਰਾਜੀ ਆ, ਤੂੰ ਉਹਨਾਂ ਨਾਲ ਢਿੱਡ ਹੌਲੇ ਕਰਕੇ ਰਾਜੀ ਆ, ਜਾ ਵਗ ਜਾ ਉੱਥੇ।
ਉਹ ਭਰਜਾਈ ਮੈਂ ਬਾਗਤਾ ਜਾਊਂ, ਪਰ ਮੈਂ ਇਹੀ ਸੋਚਦਾ ਸੀ ਵੀ ਕਾਹਨੂੰ ਮੈਂ ਜਲੂਸ ਕੱਢਣਾ ਹੈ। ਜੇ ਤੈਨੂੰ ਨਹੀਂ ਨਾ ਲੱਗਦਾ ਚੰਗਾ ਤਾਂ ਮੈਂ ਤਾਂ ਇੱਥੇ ਕੰਧ ਕੱਢ ਲੈਣੀ ਆ ਵਿਚਾਲੇ, ਫੇਰ ਉਹੀ ਰੰਡੀ ਰੋਣਾ ਹੋਊਗਾ। ਫੇਰ ਨਾ ਤੂੰ ਕਹੀਂ ਵੀ ਅੱਜ ਕਿਹਨੂੰ ਲੈ ਇੱਥੇ ਅਸੀਂ ਬ- ਮੁਰਗੇ ਵੀ ਖਾਵਾਂਗੇ, ਦਾਰੂ ਵੀ ਪੀਵਾਂਗੇ, ਬੱਕਰੇ ਬੁਲਾਇਆ ਕਰੂੰ ਮੈਂ ਤਾਂ।
ਕਰ ਲੈ ਰਾਜਾ ਰਾਜੀ, ਕਰ ਲੈ ਕਰ ਲੈ ਤੂੰ ਜਿਹੜਾ ਕੁਛ ਹੁੰਦਾ ਤੇਰੇ ਤੋਂ।
ਹਾਂ।
ਮੈਨੂੰ ਵੀ ਤੇਰੀ ਇਹ ਔਕਾਤ ਦਾ ਪਤਾ ਸੀ, ਤਾਂ ਹੀ ਮੈਂ ਆਪਦੇ ਹਿੱਸੇ ਚ ਆਪਦੇ ਦੋ ਕੋਠੇ ਪਾਏ ਨੇ। ਤੇਰਾ ਤਾਂ ਛਪਾਟ ਪਿਆ, ਕੁਛ ਮਰਜ਼ੀ ਕਰ ਇੱਥੇ ਮੇਰੇ ਵੱਲੋਂ ਕੰਜਰੀਆਂ ਨਚਾਲਾ, ਪਰ ਸਾਨੂੰ ਨਾ ਸੁਣਾਇਆ ਕਰ।
ਹਾਂ। ਠੀਕ ਠੀਕ ਹੈ ਠੀਕ ਹੈ, ਲੋਕਾਂ ਦੀ ਸੰਗ ਸ਼ਰਮ ਨਾ ਮੰਨੀ, ਲੋਕ ਤੈਨੂੰ ਕਿਹਾ ਕਰਨਗੇ ਵੀ ਆਪਦੇ ਸ਼ੇ- ਜੇਠ ਨੂੰ ਰੋਟੀ ਨਹੀਂ ਫੜਾ ਸਕੀ ਇਹ।
ਉਹ ਜੇਠ ਦੀਆਂ ਕਰਤੂਤਾਂ ਨਹੀਂ ਚੱਜ ਦੀਆਂ, ਜੇਠ ਦੇ ਖਾਣ ਵਾਲੇ ਲੱਛਣ ਨਹੀਂ ਹੈਗੇ।
ਕਿਉਂ? ਕੀ ਹੋਇਆ ਮੇਰੀ ਕਰਤੂਤ ਨੂੰ?
ਵੇ ਜੇ ਤੂੰ ਚੱਜ ਦਾ ਹੋਵੇਂ ਨਾ ਤੈਨੂੰ ਬੈਠੇ ਨੂੰ ਫੜਾਵਾਂ।
ਹਾਂ।
ਆ ਜਿਹੜੀਆਂ ਤੂੰ ਮਸ਼ਕਰੀਆਂ ਕਰਦਾ ਨਾ ਚੌਵੀ ਘੰਟੇ, ਇਹ ਮੈਨੂੰ ਚੰਗੀਆਂ ਨਹੀਂ ਲੱਗਦੀਆਂ।
ਮਸ਼ਕਰੀਆਂ ਮੈਂ ਤਾਂ ਜੇਠਾਂ ਵਾਲੀਆਂ ਕਰੀਆਂ ਨਹੀਂ ਭਰਜਾਈ, ਮੈਂ ਤਾਂ ਸੋਚਦਾ ਹੀ ਰਹਿ ਗਿਆ ਵੀ ਅੱਜ ਭਰਜਾਈ ਨੂੰ ਕਹਾਂਗੇ ਵੀ ਲੱਸੀ ਦੀ ਘੁੱਟ ਪਿਆ ਦੇ, ਅੱਜ ਹੀ ਕਹਾਂਗੇ ਵੀ ਆਹ ਅ, ਛੋਲਿਆਂ ਦੀ ਸਬਜ਼ੀ ਬਣਾ ਦੇ, ਪਰ ਤੂੰ ਤਾਂ ਮੈਨੂੰ ਕਦੇ ਮੰਨੀ ਹੀ ਨਹੀਂ।
ਅੱਛਾ ਤੇਰੀਆਂ ਹੀ ਮੰਨੀ ਜਾਵਾਂ ਨਾ, ਹੋਰ ਤੁਹਾਡੇ ਮੰਨਣ ਤੋਂ ਬਿਨਾਂ ਹੋਰ ਮੰਨਦੀ ਕਿਹਦੀ ਆ?
ਹਾਂ।
ਚੰਗੀਆਂ ਚੋਖੀਆਂ ਤੁਹਾਨੂੰ ਸਾਰਾ ਦਿਨ ਪੱਕੀਆਂ ਪਕਾਈਆਂ ਮਿਲਦੀਆਂ, ਧੋਤੇ ਕੱਪੜੇ ਮਿਲਦੇ ਆ, ਮਨ ਆਇਆ ਬੋਲਦਾ, ਕਦੇ ਉਮਰ ਦਾ ਲਿਹਾਜ਼ ਨਹੀਂ ਕਰਿਆ ਤੈਂ। ਹਜੇ ਹੋਰ ਦੱਸ ਤੈਨੂੰ ਕੀ ਚਾਹੀਦਾ ਹੈ?
ਉਹ ਭਰਜਾਈ। ਹਾਂ ਹਾਂ, ਹਾੜੇ ਕੱਢ ਕੱਢ ਕੇ ਤੇਥੋਂ ਰੋਟੀ ਮੰਗਦਾ ਆ। ਹੁਣ ਤੈਨੂੰ ਤੀ ਪਤਾ ਤੀਜਾ ਡੰਗ ਹੋ ਗਿਆ, ਤੂੰ ਤਾਂ ਆਪਦੀ ਅੜੀ ਫੜ ਰੱਖੀ ਐ, ਮੈਂ ਆਪਦੀ ਅੜੀ ਫੜ ਰੱਖੀ ਐ।
ਰੋਟੀਆਂ ਹਜੇ ਵੀ ਉਵੇਂ ਪਈਆਂ ਡੱਬੇ 'ਚ, ਖਾਣੀਆਂ ਚੱਕ ਕੇ ਖਾ ਲਾ, ਮੈਂ ਤਾਂ ਨਹੀਂ ਫੜਾਉਂਦੀਗੀ।
ਬਸ ਮਰਨਾ ਮਨਜ਼ੂਰ ਐ ਭਰਜਾਈ।
ਨਹੀਂ ਜਿੱਥੇ ਮਿਲਦੀ ਆ ਉੱਥੇ ਖਾ ਲਾ, ਮੇਰਾ ਲਹੂ ਨਾ ਪੀਆ ਕਰੋ, ਮੈਨੂੰ ਘਰ ਦੇ ਹੋਰ ਵੀ ਬਥੇਰੇ ਕੰਮ ਨੇ।
ਹੂੰ। ਕੋਈ ਗੱਲ ਨਹੀਂ, ਜੇ ਤੇਰੇ ਸਿਰ ਚੜ ਕੇ ਨਾ ਮਰਿਆ ਨਾ ਤਾਂ ਮੈਨੂੰ ਕੀ ਤੂੰ ਕਹੇਂਗੀ। ਰੋਟੀ ਮੈਂ ਵੀ ਨਹੀਂ ਚੱਕ ਕੇ ਖਾਂਦਾ, ਖਾਊਂਗਾ ਤੇਥੋਂ ਫੜ ਕੇ, ਭਾਵੇਂ ਕੁਛ ਦੀ ਕੁਛ ਹੋ ਜੇ। ਹਾਂ।
ਪੁੱਤਰੋ ਬਾਹਰੇ ਕੀ ਕਰਨ ਆਉਣੀ ਹੈ? ਹੋਰ ਚੱਲ ਅੰਦਰ ਚੱਲ ਚੱਲ। ਉਹ ਬਾਈ ਖੜੀ ਖੜੀ, ਉਹ ਬਾਈ ਖੜੀ ਯਾਰ ਮਾੜਾ ਜਾ।
ਹਾਂ।
ਹੋ ਠੀਕ ਹੈ?
ਹਾਂ ਠੀਕ ਆ, ਤੂੰ ਦੱਸ।
ਉਹ ਘਰੇ ਸਾਰੇ ਠੀਕ ਨੇ?
ਹਾਂ ਹਾਂ ਠੀਕ ਆ।
ਤੇ ਤੁਹਾਡੇ ਵਾਲਾ ਯਾਰ ਮੇਰੇ ਕੋਲ ਬਾਹਲੀ ਗੇੜੇ ਜੇ ਮਾਰਦਾ, ਕੀ ਗੱਲ ਹੋ ਗਈ?
ਲੈ ਗੱਲ ਹੁਣ ਤੈਨੂੰ ਪਤਾ ਹੋਊ, ਗੇੜੇ ਤੇਰੇ ਕੋਲੇ ਮਾਰਦਾ, ਤੈਨੂੰ ਕੀ ਦੱਸਦਾ?
ਉਹ ਮੈਨੂੰ ਤਾਂ ਉਹਨੇ ਕੁਛ ਨਹੀਂ ਦੱਸਿਆ, ਮੈਨੂੰ ਤਾਂ ਉਹ ਐਂ ਜੇ ਕਹਿੰਦਾ ਯਾਰ ਮੈਨੂੰ ਕੋਈ ਘਰੇ ਪੁੱਛਦਾ ਨਹੀਂ, ਮੈਨੂੰ ਕੋਈ ਐਂ ਨਹੀਂ ਕਰਦਾ, ਬੁਲਾਉਂਦਾ ਨਹੀਂ, ਕੋਈ ਚਲਾਉਂਦਾ ਨਹੀਂ, ਐਂ ਨਾ ਵੱਡਾ ਪੁੱਛਦਾ ਨਾ ਛੋਟਾ ਪੁੱਛਦਾ।
ਨਹੀਂ ਗੱਗੇ, ਐਵੇਂ ਕਹੀ ਜਾਂਦਾ ਰਹਿੰਦਾ, ਉਹਦੀ ਤਾਂ ਟੋਕਣ ਦੀ ਆਦਤ ਆ, ਤੂੰ ਉਹਦੀਆਂ ਬਾਲੀਆਂ ਨਾ ਸੁਣਿਆ ਕਰ।
ਹੂੰ
ਚੰਗੀ ਉਹਨੂੰ ਰੋਟੀ ਮਿਲਦੀ ਆ, ਚੰਗਾ ਕੱਪੜਾ ਲੀੜਾ ਮਿਲਦਾ, ਉਹ ਤਾਂ ਤੈਨੂੰ ਪਤਾ ਸਾਰਾ ਦਿਨ ਵਿਹਲਾ ਤਾਂ ਰਹਿੰਦਾ, ਨਾ ਕੋਈ ਕੰਮ ਕਰਦਾ, ਉਹਨੂੰ ਟੋਕ ਟਕਈਆ ਕਰਨ ਦੀ ਆਦਤ ਆ।
ਹੂੰ ਲੈ ਰੋਟੀ, ਮੈਨੂੰ ਤਾਂ ਕਹਿੰਦਾ ਮੈਨੂੰ ਨਾ ਰੋਟੀ ਪੁੱਛਦੇ ਨੇ ਉਹ।
ਉਹ ਨਹੀਂ ਨਹੀਂ ਕਾਹਨੂੰ, ਤੂੰ ਗੱਗੇ ਦੱਸ, ਸਾਡੇ ਕਦੇ ਰੋਟੀ ਨੂੰ ਉਹ ਕਦੇ ਕਿਸੇ ਦੇ ਗਿਆ ਰੋਟੀ ਖਾਣ?
ਹਾਂ ਉਹਦਾ ਮੈਨੂੰ ਪਤਾ ਹੈ ਵੀ ਘਰੇ ਤੁਸੀਂ ਸਭ ਕੁਝ ਪੁੱਛਦੇ ਹੋ, ਉਹੀ ਕਹੀ ਜਾਂਦਾ।
ਹਾਂ, ਓਏ ਉਹ ਤਾਂ ਉਹ ਤੈਨੂੰ ਪਤਾ ਹੀ ਆ, ਉਹਨੂੰ ਟੋਕ ਟਕਈਆ ਕਰਨ ਦੀ ਆਦਤ ਆ, ਇੰਨੇ ਨਾਲ ਉਹਨੂੰ ਆਇਆ ਵੀ ਮੇਰੇ ਝੇਪ 'ਚ ਰਹਿਣਗੇ ਇਹ।
ਹੂੰ ਅੱਛਾ।
ਹਾਂ।
ਤੇ ਮੈਨੂੰ ਤਾਂ ਉਹ ਐਂ ਵੀ ਕਹਿੰਦਾ ਕਹਿੰਦਾ ਵੀ ਯਾਰ ਆਪਣਾ ਕੋਈ ਕਰੀਏ ਕੋਈ ਸੁੱਧ ਸਿਰ, ਕਹਿੰਦਾ ਵੀ ਆਪਾਂ ਵਿਆਹ ਵਿਆਹ ਵੂ ਕਰਵਾ ਲਈਏ ਕੋਈ ਨਾ ਕੋਈ।
ਵਿਆਹ?
ਹੋਰ
ਉਹ ਵਿਆਹ ਹੁਣ ਉਹਦਾ ਇਸ ਉਮਰ 'ਚ ਗੱਗੇ ਕਿੱਥੇ ਹੋ ਜਾਊਗਾ? ਹੈਂ?
ਲੈ ਇਸ ਉਮਰ 'ਚ ਹੋ ਵੀ ਜਾਂਦਾ ਹੁੰਦਾ ਮਾੜਾ ਮੋਟਾ, ਤੁਸੀਂ ਖਿਆਲ ਰੱਖਿਓ ਕਿਤੇ ਪੰਜ ਕਿੱਲੇ ਤੁਹਾਡੇ ਹੱਥੋਂ ਜਾਣ।
ਉਹ ਚੱਲ ਗੱਗੇ ਉਹ ਤਾਂ ਠੀਕ ਆ, ਅਸੀਂ ਤਾਂ ਖਿਆਲ ਰੱਖਦੇ ਆ, ਪਰ ਤੂੰ ਵੀ ਖਿਆਲ ਰੱਖੀ, ਜੇ ਕੋਈ ਐਸੀ ਗੱਲਬਾਤ ਹੋਈ ਨਾ ਮੈਨੂੰ ਪਹਿਲਾਂ ਦੱਸ ਦੀ।
ਹੂੰ ਹਾਂ ਨਾ ਮੈਂ ਬਾਈ ਤੈਨੂੰ ਪਹਿਲਾਂ ਦੱਸੂਗਾ।
ਹਾਂ ਹਾਂ, ਨਾਲੇ ਜਿਹੜੀ ਵੀ ਤੇਰੇ ਕੋਲੇ ਕੋਈ ਗੱਲ ਕਰਦਾ ਹੁੰਦਾ ਨਾ, ਮੈਨੂੰ ਉਹਦੀ ਮਾੜੀ ਜਿਹੀ ਕੰਨ ਪਾ ਦਿਆ ਕਰ।
ਹੂੰ ਕੋਈ ਨਾ ਕੋਈ ਨਾ, ਐਂ ਤਾਂ ਕਾਹਨੂੰ ਆਪਾਂ ਕਰਨ ਦਿੰਨੇ ਆ।
ਹਾਂ ਆਹੋ, ਚੱਲ ਕੋਈ ਪਤਾ ਨਹੀਂ ਹੁੰਦਾ ਬੰਦੇ ਦੇ ਮਨ ਦਾ।
ਹਾਂ ਨਾ ਚੱਲ ਠੀਕ ਹੈ ਫਿਰ।
ਠੀਕ ਆ, ਚੰਗਾ।
ਆ ਛੋਟਾ ਕਿਵੇਂ ਤੁਰਿਆ ਆਉਂਦਾ?
ਕਿਵੇਂ ਬਾਈ?
ਬਸ ਠੀਕ ਹੈ ਬਾਈ, ਤੂੰ ਦੱਸ ਛੋਟੇ ਭਰਾ ਕਿਵੇਂ ਹੈ?
ਮੈਂ ਤਾਂ ਠੀਕ ਆ ਬਾਈ, ਪਰ ਮੈਨੂੰ ਤੂੰ ਠੀਕ ਨਹੀਂ ਲੱਗਦਾ।
ਹਾਂ ਤੈਨੂੰ ਦਿਸੀ ਜਾਂਦਾ ਹੈ, ਮੈਂ ਕਾਹਦਾ ਠੀਕ ਹੈ, ਮੈਂ ਤਾਂ ਆਪਦੇ ਕਰਮਾਂ ਨੂੰ ਰੋਣਾ, ਉਹ ਰੱਬ ਨੂੰ ਰੋਣਾ ਜਿਹੜੇ ਕੰਜਰ ਨੇ ਮੈਨੂੰ ਨਾ ਉਸ ਪਾਸੇ ਨਾ ਉਸ ਪਾਸੇ।
ਬਾਈ। ਮੈਨੂੰ ਤਾਂ ਫਿਰ ਵੀ ਤੇਰਾ ਤਰਸ ਆਉਂਦਾ, ਤਾਂ ਹੀ ਤਾਂ ਤੇਰੇ ਕੋਲ ਆਇਆ, ਪਰ ਜਿਹੜੇ ਕੁੱਤੇ ਖਾਣੀ ਹੁੰਦੀ ਦੇਖ ਕੇ ਨਾ ਮੈਂ ਤਾਂ ਝੱਲੇ ਹੀ ਨਹੀਂ ਗਿਆ। ਇੰਨਾ ਕੁਛ ਬੋਲਦੀ ਆ ਭਾਬੀ ਤੈਨੂੰ?
ਹਾਂ ਆਹੋ, ਮੇਰੇ ਨਾਲ ਕੀ ਨਹੀਂ ਹੁੰਦਾ। ਚੰਗਾ ਤੈਨੂੰ ਮੇਰੇ ਤੇ ਤਰਸ ਤਾਂ ਆਇਆ, ਇੱਥੇ ਤਾਂ ਕੋਈ ਤਰਸ ਨਾ ਕੋਈ ਐਂ ਕਹਿੰਦਾ ਵੀ ਤੂੰ ਰੋਟੀ ਕੱਲ੍ਹ ਦੀ ਖਾਧੀ ਹੈ, ਤੂੰ ਰੋਟੀ ਤਾਂ ਖਾ ਲੈ, ਮੈਂ ਤਾਂ ਢਿੱਡੋਂ ਭੁੱਖਾ ਬੈਠਾ।
ਤਰਸ ਤਾਂ ਬਾਈ ਕਿਉਂ ਨਾ ਆਵੇ, ਹਨਾ? ਤੂੰ ਮੇਰੇ ਪਿਓ ਵਰਗਾ ਗਾ, ਮੇਰਾ ਵੱਡਾ ਭਰਾ ਗਾ। ਨਾਲੇ ਜੇ ਤੈਨੂੰ ਉਹ ਪੁੱਛਦੇ ਨਹੀਂ, ਤੂੰ ਮੇਰੇ ਘਰ ਚੱਲ, ਹੁਣ ਰੋਟੀ ਉੱਥੇ ਖਾ।
ਵਾਹ ਤੇਰੇ ਸ਼ਾਬਾਸ਼ ਏ, ਜਿਵੇਂ ਤੂੰ ਛੋਟਾ ਹੈ ਗੱਲ ਵੱਡੀ ਕਰ ਗਿਆ, ਪਰ ਮੈਂ ਕਿਵੇਂ ਤੇਰੇ ਕੋਲੇ ਵਗ ਚੱਲਾਂ? ਤੂੰ ਨਿਆਣਾ ਹੈ ਹਜੇ, ਤੂੰ ਆਪਦੀ ਕਬੀਲਦਾਰੀ ਸਾਂਭੇਗਾ ਕਿ ਮੈਨੂੰ ਸਾਂਭੇਗਾ? ਪਰ
ਉਹ ਦੇਖਿਆ ਬਾਈ ਕਿਵੇਂ ਗਿਆ ਗਾ, ਨਾ ਮੈਨੂੰ ਬੁਲਾਇਆ ਨਾ ਤੁਹਾਨੂੰ।
ਆਹੋ ਇਹ
ਜੋ ਮੇਰੇ ਹੁੰਦੇ ਨਹੀਂ ਤੁਹਾਡੀ ਇੱਜ਼ਤ ਕਰਦੇ, ਪਿੱਛੋਂ ਕੀ ਕਰਦੇ ਹੋਣਗੇ?
ਇਹ ਇਹ ਵੀ ਉਸੇ ਦਾ ਹੀ ਹੈ, ਇਹ ਵੀ ਆਪਦੀ ਤੀਵੀਂ ਦਾ ਹੈ, ਮੇਰੇ ਨੂੰ- ਅਹ ਭਰਾ ਨੂੰ ਭਰਾ ਨਹੀਂ ਸਮਝਦਾ, ਬਸ ਜਿਵੇਂ ਉਹ ਕਹਿੰਦੀ ਉਵੇਂ ਕਰਦਾ।
ਬਾਈ ਬਾਈ ਇਹਨਾਂ ਨੂੰ ਤਾਂ ਤੇਰੀ ਜ਼ਮੀਨ ਤੱਕ ਮਤਲਬ ਆ, ਹੋਰ ਕੁਛ ਨਹੀਂ।
ਹਾਂ ਆਹੋ,
ਇਹ ਤਾਂ ਤੁਹਾਨੂੰ ਬਸ ਇੱਕ ਝੱਲੀ ਜਾਂਦੇ ਨੇਗੇ।
ਚੱਲ ਕੋਈ ਗੱਲ ਨਹੀਂ ਭਾਈ, ਮੈਂ ਵਗਤਾ ਤੇਰੇ ਕੰਨੀ ਚੱਲਦਾ।
ਉਹ ਦੇਖ ਨੀ ਕਿਵੇਂ ਮੋਢੇ ਨਾਲ ਮੋਢਾ ਜੋੜੀ ਬੈਠਾ ਛੋਟਾ। ਮੈਂ ਤੈਨੂੰ ਕਿੰਨਾ ਸਮਝਾਉਂਦਾ ਹੁੰਦਾ ਸੀ, ਹੈਂ? ਹੁਣ ਉਹਨੂੰ ਕਹਿੰਦਾ ਮੇਰੇ ਵੱਲ ਚੱਲ।
ਮੈਂ ਵੀ ਸੁਣੀ ਜਾਂਦੀ ਆ ਕੰਨ ਲਾ ਕੇ ਜਦੋਂ ਦਾ ਆਇਆ, ਬਾਈ ਤੈਨੂੰ ਰੋਟੀ ਨਹੀਂ ਪੁੱਛਦੇ, ਤੂੰ ਮੇਰੇ ਪਿਓਆਂ ਵਰਗਾ ਹੈ, ਤੂੰ ਫਲਾਨਾ ਹੈ, ਤੂੰ ਉੱਧਰ ਚੱਲ, ਤੇਰੀ ਕਦਰ ਨਹੀਂ। ਪਹਿਲਾਂ ਇਹਦੀ ਤੀਵੀਂ ਆਈ, ਸਾਰੀਆਂ ਗੱਲਾਂ ਮੈਨੂੰ ਦੱਸ ਕੇ ਗਈ। ਇਹ ਵੱਡਾ ਵੀ ਘੱਟ ਨਹੀਂ, ਇਹਨਾਂ ਕਨੀ ਹੀ ਡੱਕਾ ਸਿੱਟਦਾ, ਤਾਂ ਹੀ ਮੈਂ ਬੋਲਦੀ ਆ। ਮੈਂ ਐਵੇਂ ਨਹੀਂ ਬੋਲਦੀ, ਮੇਰਾ ਕੀ ਦਿਮਾਗ ਖਰਾਬ ਹੈ?
ਉਹ ਤੇਰੇ ਬੋਲਣ ਨਾਲ ਹੀ ਸਾਰੇ ਸਿਆਪੇ ਪੈਂਦੇ ਨੇ, ਜੇ ਤੂੰ ਬੋਲਦੀ ਨਾ ਆਹ ਗੱਲ ਹੀ ਨਾ ਹੁੰਦੀ।
ਨਾ ਹੁਣ ਕੀ ਹੋ ਗਿਆ? ਕਿਧਰੇ ਨਹੀਂ ਜਾਂਦਾ ਇਹ ਘਰ ਛੱਡ ਕੇ, ਉਹ ਕਿਧਰੇ ਨਹੀਂ ਜਾਂਦਾ, ਉਹਨੂੰ ਕੋਈ ਨਹੀਂ ਚੱਲਦਾ ਮੇਰੇ ਬਿਨਾਂ।
ਜੇ ਵਗ ਗਿਆ ਫਿਰ ਆਪਾਂ ਕੀ ਕਰਾਂਗੇ? ਗੱਲ ਤਾਂ ਇਹ ਆ।
ਉਹ ਨਹੀਂ ਜਾਂਦਾ।
ਉਹ ਦੇਖ ਲੈ, ਤੁਰਨ ਨੂੰ ਤਿਆਰ ਬੈਠਾ ਉਹ ਤਾਂ ਉਹਦੇ ਨਾਲ ਜਾਣ ਨੂੰ। ਉਹ ਦੇਖਦੀ ਕੀ ਆ, ਚੱਲ ਕੇ ਰੋਕ ਲਈਏ ਉਹਨੂੰ।
ਰੋਕ ਲਈਏ? ਮੈਂ ਤਾਂ ਦੋਨੇ ਹੱਥੀਂ ਕੱਢੂ।